ਆ ਬੰਦਾ ਜਮਾਂ ਨਹੀਂ ਮੰਨਿਆ। ਏਅਰ ਇੰਡੀਆ ਨਾਲ ਸੀਟਾਂ ਅਲੱਗ-ਅਲੱਗ ਦਿੰਦੀ ਆ। ਬੰਦੇ ਨੂੰ ਕਿਹਾ ਵੀ ਮੂਹਰੇ ਆ ਜਾ, ਮੈਂ ਆਪਦੀ ਫੈਮਿਲੀ ਨਾਲ ਬਹਿ ਜਾ, ਬੈਠਿਆ ਹੀ ਨਹੀਂ, ਪਿੱਛੇ ਨਹੀਂ ਹਟੇ। ਦੇਖ ਲਓ, ਬਾਬਾ ਭਾਨ ਸਿੰਘ ਨੇ ਇੱਥੇ ਜੇਲ੍ਹ ਦੇ ਵਿੱਚ ਰਹੇ। ਉਹਨਾਂ ਦੀ ਵੀ ਇੱਕ ਜੇਲ੍ਹ ਹੁੰਦੀ ਸੀਗੀ, ਪਰ ਉਹਨਾਂ ਆਇਡੈਂਟੀਫਾਈ ਨਹੀਂ ਹੋ ਸਕੀ ਵੀ ਉਹਨਾਂ ਦੀ ਜੇਲ੍ਹ। ਆ ਗਏ, ਬਹਿੰਦੇ ਸਾਰ ਪਾਣੀ ਦੀ ਇੱਕ ਇੱਕ ਬੋਤਲ ਦੇਣਗੇ। ਇਹਦੇ ਵਿੱਚ ਸਿਰਫ ਇੱਕ ਖਾਣਾ ਵੀ ਦੇਣਗੇ ਜੇ ਤੁਸੀਂ ਪਹਿਲਾਂ ਤੋਂ ਬੁੱਕ ਕੀਤਾ ਹੋਇਆ। ਦੇਖੋ, ਖਾਣਾ ਆ ਗਿਆ। ਰਹੇ ਕੋਈ ਯੂਪੀ ਦੇ ਉੱਪਰੋਂ, ਯੂਪੀ ਫਿਰ ਬਿਹਾਰ ਦਾ ਪਟਨਾ ਵਗੈਰਾ ਉੱਡ ਕੇ ਆਪਾਂ ਦਿੱਲੀ ਤੋਂ ਉੱਡੇ ਹੋਏ ਆ ਤੇ ਦਿੱਲੀ ਵਾਲੇ ਪਾਸੇ ਚਾਨਣਾ ਵਾ, ਆਪਾਂ ਕਲਕੱਤੇ ਨੂੰ ਜਾ ਰਹੇ ਆ। ਉੱਧਰ ਜਲਦੀ ਦਿਨ ਡੁੱਬ ਜਾਂਦਾ ਤੇ ਉੱਧਰ ਹੈਗਾ ਹਨੇਰਾ। ਕਰਦੇ ਆ ਇਹਦਾ, ਇਹ ਤਾਂ ਮੇਰਾ ਅੰਦਰ ਹੀ ਚੱਲ ਜਾਣਾ ਕੈਰੀ 'ਚ, 7 ਕਿਲੋ ਦੇ ਅੰਦਰ ਅੰਦਰ ਚ ਹੀ ਆ। ਇੱਥੇ ਵੀ ਉਤਰੋਗੇ ਤੁਸੀਂ, ਔਰੇਂਜ ਟੀ-ਸ਼ਰਟ ਨੂੰ ਫੜ ਲੈਣਾ, ਉਹਨੂੰ ਕਹਿਣਾ ਵੀ ਅੱਜ ਦਾ ਮੇਰਾ ਟੂਰ ਦੱਸ। ਉਹਨੇ ਟੂਰ ਵੀ ਦੱਸਣਾ ਤੇ ਨਾਲ ਤੁਹਾਨੂੰ ਜਿੱਥੇ ਜਾਣਾ ਉਹਨੇ ਉੱਥੇ ਛਡਾਉਣਾ ਵੀ ਹੈ। ਅੱਗੇ ਸੀ, ਕੋਹੂ ਵੀ ਰੋਣ ਲੱਗ ਗਈ ਸੀ। ਮੈਂ ਜਾਂਦੇ ਹੋਏ ਹੁਣ ਮੈਂ ਰਿਕਸ਼ਾ ਹੀ ਕਰ ਲਿਆ। ਰੂਮ 'ਚ ਪਹੁੰਚ ਗਏ ਆ ਸਵੇਰੇ ਹੀ, ਇੱਥੇ ਅਰਲੀ ਮਾਰਨਿੰਗ ਹੋ ਜਾਂਦੀ ਆ। ਰਹੀ ਆ ਆਪਣੀ ਬੰਦੇ ਭਾਰਤ। ਟਿਕਟਾਂ ਅਸੀਂ ਫਲਾਈਟ ਦੀਆਂ ਆਪ ਬੁੱਕ ਕੀਤੀਆਂ ਤੇ ਜਿਹੜਾ ਟੂਰ ਆ ਉੱਥੇ ਦਾ ਪੈਕੇਜ ਪੂਰਾ। ਆਹ ਪੁਆਇੰਟ ਆ, ਦੇਖੋ ਕਿੰਨਾ ਵਿਊ ਵਧੀਆ। ਇਦੋਂ ਬਾਅਦ ਜਾਵਾਂਗੇ ਉਹ ਵਾਲੇ ਪੁਆਇੰਟ ਤੇ, ਉੱਥੋਂ ਫਿਰ ਵਾਪਸ। ਆਹ ਦੇਖੋ ਕਿਵੇਂ ਬੰਦਿਆਂ ਦੇ ਲਾਸ਼ਾਂ ਪਾਉਂਦੇ ਸੀਗੇ ਯਾਰ, ਬੁਰਾ ਹਾਲ ਹੋ ਗਿਆ ਦੇਖ ਕੇ। ਸਾਰੀ ਦਿਹਾੜੀ ਉਹਨਾਂ ਨੂੰ ਨਾਰੀਅਲ ਦਾ ਤੇਲ ਕੱਢਣਾ ਪੈਂਦਾ ਸੀ। ਹੈਂਡਲ ਖਿੱਚਦੇ ਸੀਗੇ, ਆ ਫੱਟਾ ਥੱਲੇ ਗਿਰ ਜਾਂਦਾ ਸੀ, ਬੰਦੇ ਇੱਥੇ ਚੀਕਾਂ ਮਾਰ ਕੇ ਮਰਦੇ ਸੀ। ਵੀ ਆਪਣੇ ਸੈਂਟਰਲ ਜੇਲ੍ਹਾਂ ਦੇ ਵਿੱਚ ਨਾ ਆਹੀ ਸਿਸਟਮ ਆ। ਆਹ ਦੇਖੋ, ਪਤਾ ਕੀ ਹੁੰਦਾ ਸੀਗਾ, ਜਿਵੇਂ ਕਿ ਆ ਖੁੱਲਾ ਵਾ, ਕੈਦੀ ਅੰਦਰ ਵਾੜਿਆ, ਇਹਨੂੰ ਐ ਬੰਦ ਕੀਤਾ ਤੇ ਇਧਰੋਂ ਕੁੰਡਾ ਲੱਗਦਾ ਸੀ। ਆਹ ਕੁੰਡਾ ਲੱਗਦਾ, ਆਹ ਦੇਖੋ ਇੱਧਰ ਬੰਦ ਹੋ ਗਿਆ। ਹੁਣ ਅੰਦਰਲਾ ਕੈਦੀ ਨਾ ਇਹਨੂੰ ਤਾਲਾ ਤੋੜ ਸਕਦਾ ਸੀ, ਨਾ ਖੋਲ ਸਕਦਾ। ਹੁੰਦੀਆਂ ਸੀਗੀਆਂ, ਪੈਰ ਤੋਂ ਲੈ ਕੇ ਉੱਪਰ ਤੱਕ, ਕਮਰ ਤੱਕ ਬੰਨੀਆਂ ਹੁੰਦੀਆਂ ਸੀ। ਸਿਰਫ ਇਹਨਾਂ ਦੇ ਹੱਥ ਕੰਮ ਕਰਦੇ ਸੀ। ਤੇ ਵੀਡੀਓ ਨਹੀਂ ਬਣਾਉਣੀ, ਆਪਾਂ ਵੀ ਬੰਦ ਕਰਤੀ। ਨਾਮ ਦਾ ਅੰਗਰੇਜ਼ ਸੀਗਾ ਜਿਹਨੇ ਇੱਥੇ ਆ ਕੇ ਨਾ ਜੇਲ੍ਹ ਬਣਾਈ ਸੀਗੀ ਤੇ ਉਹ ਕਹਿੰਦਾ ਸੀ ਵੀ 1000 ਮਾਈਲਸ ਤੁਸੀਂ ਕਿਤੇ ਨਹੀਂ ਜਾ ਸਕਦੇ ਕਿ ਚਾਰੇ ਪਾਸੇ ਸਮੁੰਦਰ ਹੀ ਸਮੁੰਦਰ। ਆਹ ਨਵਾਂ ਏਅਰਪੋਰਟ ਖੁੱਲਿਆ ਵਾ, ਏਅਰਪੋਰਟ ਦੇ ਉੱਪਰ ਨਾ ਇੱਕੋ ਹੀ ਕੰਟੀਨ ਬਣਾਈ ਹੋਈ ਆ। ਆਹ ਇਹ ਵੀ ਕਿਸੇ ਪੰਜਾਬੀ ਬੰਦਿਆਂ ਦੀ ਆ। ਰੇਟ ਦੇਖ ਕੇ ਐਡਾ ਦਿਮਾਗ ਖਰਾਬ ਹੋਇਆ। ਜਿਹੜਾ ਟੂਰ ਆ ਸਾਡਾ ਅੰਡੇਮਾਨ ਦਾ ਵਾ ਟੂਰ, ਫੈਮਿਲੀ ਵਾਲਾ ਟੂਰ ਆ। ਹੋਟਲ ਵਗੈਰਾ ਬੁੱਕ ਕਰ ਲਏ ਨੇ, ਆਪ ਹੀ ਸਾਰਾ ਕੁਝ ਬੁੱਕ ਕੀਤਾ, ਕੋਈ ਪੈਕੇਜ ਨਹੀਂ ਲਿਆ। ਫਲਾਈਟ ਸਾਨੂੰ ਵਨ ਸਟਾਪ ਮਿਲੀ ਆ। ਪਹਿਲਾਂ ਕਲਕੱਤੇ ਰੁਕਾਂਗੇ, ਤੁਹਾਨੂੰ ਕਲਕੱਤੇ ਵੀ ਦਿਖਾਵਾਂਗੇ ਤੇ ਕਲਕੱਤੇ ਤੋਂ ਫਿਰ ਸਾਡੀ ਫਲਾਈਟ ਅੱਗੇ ਅੰਡੇਮਾਨ ਪੋਰਟ ਬਲੇਅਰ ਦੀ ਆ। ਵਾਪਸੀ ਵੀ ਸਾਨੂੰ ਵਨ ਸਟਾਪ ਫਲਾਈਟ ਮਿਲੀ ਆ। ਵਾਪਸੀ ਵੀ ਅਸੀਂ ਪਹਿਲਾਂ ਬੰਗਲੌਰ ਆਣਾ, ਫਿਰ ਬੰਗਲੌਰ ਤੋਂ ਸਾਡੀ ਗੁੜਗਾਵਾਂ ਦੀ ਫਲਾਈਟ ਆ। ਇੱਕ ਆਹ ਟੀ-ਸ਼ਰਟ ਲਈ ਆ, ਮੈਂ ਕਿਹਾ ਚਲੋ ਵੀ ਪੈਕਿੰਗ ਕਰੀਏ, 2 ਦਿਨ ਦਾ ਟਾਈਮ ਰਹਿ ਗਿਆ, ਪਤਾ ਲੱਗ ਜੂਗਾ। ਫਿਰ ਆਹ ਸੈਂਡੋ ਟਾਈਪ 'ਚ ਲਈ ਆ, ਫਿਰ ਇੱਕ ਆਹ ਟੀ-ਸ਼ਰਟ ਲਈ ਆ ਤੇ ਫਿਰ ਇੱਕ ਆਹ ਟੀ-ਸ਼ਰਟ ਲਈ ਆ। ਇਹ ਸਭ ਨਿਊ ਨੇ। ਆਹ ਟੀ-ਸ਼ਰਟ ਲਈ ਆ। ਇਸ ਵੇਲੇ ਵਿਸ਼ਾਲ ਮੈਗਾ ਮਾਰਟ ਦੇ ਵਿੱਚ ਬਹੁਤ ਜ਼ਿਆਦਾ ਕੱਪੜਿਆਂ ਦੀ ਵੈਰਾਈਟੀ ਆਈ ਹੋਈ ਸੀਗੀ। ਸਾਡੀ ਤਿੰਨਾਂ ਦੀ ਟਿਕਟ ਆ, ਕੁਹੂ ਦੀ ਵੀ ਟਿਕਟ ਆ। ਕੁਹੂ, क्या करना है? बोल ਵਾਓ। ਤੇ ਕੁਹੂ ਦੇ ਵੀ ਟਿਕਟ ਦੇ ਨਾਲ ਅਸੀਂ 15 ਕਿਲੋ ਲਗੇਜ ਤੇ 7 ਕਿਲੋ ਕੈਰੀ ਲਗੇਜ ਲੈ ਕੇ ਜਾ ਸਕਦੇ ਹਾਂ। ਹੁਣ ਇਹ ਸੂਟਕੇਸ 'ਚ ਮੈਂ ਆਪਣੇ ਕੱਪੜੇ ਰੱਖ ਲੈਣੇ ਆ ਤੇ ਇੱਕ ਹੋਰ ਆ ਸਾਡੇ ਕੋਲੇ, ਉਹ ਵੱਡਾ ਵਾ, ਉਹਦੇ ਵਿੱਚ ਕੁਹੂ ਦੇ ਤੇ ਉਹਦੀ ਮੰਮੀ ਦੇ ਕੱਪੜੇ ਹੋ ਜਾਣੇ ਆ। ਮੈਂ ਕਿਹਾ ਸਮਾਨ ਰੱਖੀਏ ਤਾਂ ਸਮਝ ਆਵੇ। ਇਹਦਾ ਵਜ਼ਨ ਕਰਨ ਲੱਗੇ ਆ। ਤੁਹਾਨੂੰ ਜਿਵੇਂ ਦੱਸਿਆ, ਇਹਨੂੰ ਲਗੇਜ 'ਚ ਲੈ ਕੇ ਜਾ ਸਕਦੇ ਆ, ਜੇ 7 ਕਿਲੋ ਹੋਇਆ ਤਾਂ ਕੈਰੀ ਬੈਗ 'ਚ ਵੀ ਲੈ ਕੇ ਜਾ ਸਕਦੇ ਆ। ਵਜ਼ਨ ਚੈੱਕ ਕਰਦੇ ਆ ਇਹਦਾ।
ਇਹ ਤਾਂ ਮੇਰਾ ਅੰਦਰ ਹੀ ਚੱਲ ਜਾਣਾ ਕੈਰੀ 'ਚ, 7 ਕਿਲੋ ਦੇ ਅੰਦਰ ਅੰਦਰ 'ਚ ਹੀ ਆ। ਇਹਨਾਂ ਨੇ ਨਵੀਂ ਨਵੀਂ ਗੱਡੀ ਕਢਾਈ ਆ ਤੇ ਆਪਾਂ ਨੂੰ ਛੱਡਣ ਜਾ ਰਹੇ ਨੇ ਇਹ। ਸਟੇਸ਼ਨ ਤੇ ਪਹੁੰਚ ਗਏ ਆ ਤੇ ਹੁਣ ਆਪਾਂ ਜਾਣਾ ਵਾ ਉੱਥੇ ਨਵੀਂ ਦਿੱਲੀ, ਉਦੋਂ ਅੱਗੇ ਆਪਣੀ ਫਲਾਈਟ ਆ। ਰਸ਼ ਬਹੁਤ ਆ ਉਰੇ ਸਟੇਸ਼ਨ ਤੇ। ਆ ਦੇਖੋ, ਆ ਰਹੀ ਆ ਆਪਣੀ ਬੰਦੇ ਭਾਰਤ। ਟਿਕਟਾਂ ਅਸੀਂ ਫਲਾਈਟ ਦੀਆਂ ਆਪ ਬੁੱਕ ਕੀਤੀਆਂ ਤੇ ਜਿਹੜਾ ਟੂਰ ਆ ਉੱਥੇ ਦਾ ਪੈਕੇਜ ਪੂਰਾ ਐਕਸਪੀਰੀਅੰਸ ਅੰਡੇਮਾਨ ਤੋਂ ਸੁਸ਼ਮਿਤਾ ਮੈਡਮ ਨੇ ਬੁੱਕ ਕੀਤਾ, ਉਹਨਾਂ ਦਾ ਮੋਬਾਈਲ ਆ। ਇੰਨੀ ਕੁ ਵਧੀਆ ਸਰਵਿਸ ਸੀ ਇਹਨਾਂ ਦੀ, ਤੁਹਾਨੂੰ ਅੱਗੇ ਚੱਲ ਕੇ ਦੱਸੂਗਾ ਕਿਵੇਂ ਬੰਦੇ ਮਿਲਦੇ ਨੇ। 45, 46, 47। ਚਲੋ ਵੀ ਸੀਟ ਮਿਲ ਗਈ ਆ, 1000 ਰੁਪਏ ਦੀ ਪਰ ਸੀਟ ਪਈ ਆ ਇਹ ਕੂਹੂ ਦੀ ਮਿਲਾ ਕੇ।
अति आवश्यक सूचना।
ਕੂਹੂ ਨੇਲ ਪਾਲਿਸ਼ ਲਗਵਾ ਰਹੀ ਆ ਹੈ। ਭਾਈ ਸਾਹਿਬ ਆ ਗਏ, ਬਹਿੰਦੇ ਸਾਰਾ ਪਾਣੀ ਦੀ ਇੱਕ ਇੱਕ ਬੋਤਲ ਦੇਣਗੇ। ਇਹਦੇ ਵਿੱਚ ਸਿਰਫ ਇੱਕ ਖਾਣਾ ਵੀ ਦੇਣਗੇ ਜੇ ਤੁਸੀਂ ਪਹਿਲਾਂ ਤੋਂ ਬੁੱਕ ਕੀਤਾ ਹੋਇਆ। ਦੇਖੋ, ਖਾਣਾ ਆ ਗਿਆ ਸਾਡਾ। ਅਸੀਂ ਟਿਕਟ ਦੇ ਨਾਲ ਹੀ ਬੁੱਕ ਕਰ ਲਿਆ ਸੀ। ਲਗਭਗ 1000 1100 ਰੁਪਏ ਦੀ ਇੱਕ ਟਿਕਟ ਪਈ ਆ। ਆ ਗਿਆ ਖਾਣਾ ਤੇ ਨਾਲ ਆ ਪਾਣੀ ਦੀ ਬੋਤਲ ਆ ਵਿੱਚ। ਆ ਤੁਹਾਨੂੰ ਦਿਖਾਉਂਦੇ ਆ ਕੀ ਕੀ ਚੀਜ਼ਾਂ ਨੇ। ਸਵੇਰੇ ਤਿਆਰੀ 'ਚ ਹੀ ਟਾਈਮ ਨਿਕਲ ਗਿਆ, ਖਾਣਾ ਬਣਾਇਆ ਨਹੀਂ ਸੀ, ਭੁੱਖ ਲੱਗੀ ਸੀ। ਚਲੋ ਖਾਣਾ ਆ ਗਿਆ। ਆ ਦਾਲ ਆ, ਚੌਲ ਆ, ਸ਼ਾਹੀ ਪਨੀਰ ਆ। ਟੇਸਟ ਦੇਖਿਆ ਜਾਵੇ ਤਾਂ ਦਾਲ ਦਾ ਬਹੁਤ ਵਧੀਆ ਟੇਸਟ ਸੀ। ਨਾਲ ਇੱਕ ਆ ਦਹੀਂ ਆ, ਅਚਾਰ ਆ ਤੇ ਆ ਨਾਲ ਇੱਕ ਇਹਨਾਂ ਨੇ ਸੋਨ ਪਾਪੜੀ ਦਿੱਤੀ ਆ ਵੀ ਰੋਟੀ ਖਾਣ ਤੋਂ ਬਾਅਦ ਤੁਸੀਂ ਸੋਨ ਪਾਪੜੀ ਖਾ ਸਕਦੇ ਹੋ। ਇੱਧਰ ਕੂਹੂ ਨੂੰ ਵੀ ਸੇਮ ਸਮਾਨ ਆ ਤੇ ਇਹ ਵੀ ਲੱਗੀ ਰੋਟੀ ਖਾਣੇ ਨੂੰ, ਭੁੱਖ ਲੱਗੀ ਹੋਈ ਸੀ, ਕਦ ਦੀ ਕਰਦੀ ਸੀ, ਮੈਨੂੰ ਭੁੱਖ ਲੱਗੀ ਪਾਪਾ, ਭੁੱਖ ਲੱਗੀ। ਦਿੱਲੀ ਆ ਗਿਆ ਵਾ, ਹੁਣ ਇੱਥੋਂ ਆਪਾਂ ਫੜਾਂਗੇ ਰਿਜ਼ਰਵ ਕਾਰ ਕਰਾਂਗੇ ਆਪਾਂ। ਆਪਾਂ ਸਟੇਸ਼ਨ ਤੇ ਉਤਰ ਕੇ ਟੈਕਸੀ ਫੜ ਲਈ ਆ ਕਿਉਂਕਿ ਟਾਈਮ ਬਹੁਤ ਘੱਟ ਸੀਗਾ। 5:10 ਦੀ ਫਲਾਈਟ ਆ, 3 ਵਜੇ ਬੰਦੇ ਭਾਰਤ ਨੇ ਸਾਨੂੰ ਉਰੇ ਲਾਇਆ, ਯਾਨੀ ਕਿ ਅੱਧਾ ਘੰਟਾ ਲੇਟ ਸੀਗੀ ਮੈਂ, ਕਿਉਂਕਿ ਸਟੇਸ਼ਨ ਦਾ ਜਿਹੜਾ ਟ੍ਰੈਫਿਕ ਆ ਨਾ ਬਹੁਤ ਜ਼ਿਆਦਾ ਵਾ, ਅੱਧਾ ਘੰਟਾ ਉੱਥੇ ਹੀ ਲੱਗ ਜਾਂਦਾ। ਬਾਈ ਨੇ ਕੱਢ ਲਿਆ ਤੇ ਹੁਣ ਹਿੰਡਨ ਏਅਰਪੋਰਟ ਜਾ ਰਹੇ ਆ। ਦਿੱਲੀ ਉਤਰ ਕੇ ਇਹ ਨਾ ਸੋਚੋ ਵੀ ਓਲਾ ਉਬਰ ਕਰ ਲਾਂਗੇ ਵੀ 400 500 'ਚ ਦਿਖਾ ਰਹੀ ਆ, ਉਹ ਬਹੁਤ ਮਹਿੰਗੀ ਹੁੰਦੀ ਆ, ਉਹ ਐਕਸਟਰਾ ਪੈਸੇ ਮੰਗਦੇ ਨੇ। ਮੈਂ ਇਹ ਤੋਂ ਅਲੱਗ ਤੋਂ ਵੀਡੀਓ ਪਾਈ ਹੋਈ ਆ, ਸਾਨੂੰ ਦੁਬਾਰਾ ਟੈਕਸੀ ਵਾਲਾ ਕਰਨਾ ਪਿਆ। ਸਾਰਾ ਬਾਈ ਨੇ ਟੈਕਸੀ ਤੇ ਸਾਨੂੰ ਟਾਈਮ ਸਿਰ ਲਿਆ ਕੇ ਛੱਡਤਾ, 1 ਘੰਟੇ ਦੇ ਵਿੱਚ ਵਿੱਚ ਪਹੁੰਚ ਰਹੇ ਆ। ਇਹਨੇ ਬੜਾ ਸਹੀ ਨਾਲ ਲਿਆਂਦਾ। 1 ਘੰਟਾ ਬਾਕੀ ਆ, ਉਹ ਆਪਦਾ ਸੂਟਕੇਸ ਲੈ ਕੇ ਚੱਲ ਰਹੀ ਆ 1 ਘੰਟੇ ਦੇ ਵਿੱਚ। ਗਾਜ਼ੀਆਬਾਦ ਦਾ ਨਵਾਂ ਏਅਰਪੋਰਟ ਖੁੱਲ੍ਹਿਆ ਵਾ। ਏਅਰਪੋਰਟ ਦੇ ਉੱਪਰ ਨਾ ਇੱਕੋ ਹੀ ਕੰਟੀਨ ਬਣਾਈ ਹੋਈ ਆ। ਆਹ ਇਹ ਵੀ ਕਿਸੇ ਪੰਜਾਬੀ ਬੰਦਿਆਂ ਦੀ ਆ। ਰੇਟ ਦੇਖ ਕੇ ਐਡਾ ਦਿਮਾਗ ਖਰਾਬ ਹੋਇਆ। ਮੈਂ ਕਿਹਾ ਕੌਫੀ ਕਿੰਨੇ ਦੀ? ਕਹਿੰਦਾ 200 ਦੀ। ਮੈਂ ਕਿਹਾ ਚਾਹ? ਕਹਿੰਦਾ 150 ਦੀ। ਮੈਂ ਕਿਹਾ ਚਾਹ ਦੇ ਦੇ। ਕਹਿੰਦਾ ਚਾਹ ਨੂੰ ਟਾਈਮ ਲੱਗੂ। ਕੌਫੀ ਦਿੱਤੀ, ਉਹ 'ਚ ਇੱਕ ਕੱਪ ਪਾਣੀ ਹੋਰ ਪਾਤਾ, ਕੌਫੀ ਫੜਾਈ 200 ਦੀ। ਆ ਹੁਣ 200 ਰੁਪਏ ਦੀ ਕੌਫੀ ਦਿੱਤੀ ਆ। ਹੈ ਬਣਾਈ ਸਿੰਪਲ ਤਰੀਕੇ ਨਾਲ ਆ, ਜਿਹੋ ਜਿਹੀ ਆਪਾਂ ਇੱਦੂ ਘਰੇ ਵਧੀਆ ਬਣਾ ਲੈਂਦੇ ਆ। ਕੀ ਮਤਲਬ ਹੋਇਆ ਹੈ ਇੰਨਾ ਇੰਨਾ ਰੇਟ ਚੱਕਣ ਦਾ? ਏਅਰਪੋਰਟ ਨਿੱਕਾ ਜਿਹਾ ਹੀ ਆ ਬਸ, ਆ ਐਡਾ ਕੁ ਏਅਰਪੋਰਟ ਆ, ਆਹੀ ਆ ਬਸ ਲੋਕਾਂ ਦੇ ਬੈਠਣ ਦੇ ਲਈ।
अभी हम फ्लाइट में बैठेंगे और अभी हम इधर बैठे हुए हैं। बाय बाय चैनल का वो लव लव, सबको लव लव।
ਬੋਰਡਿੰਗ ਸ਼ੁਰੂ ਹੋ ਗਈ ਆ। ਅੱਧਾ ਘੰਟਾ ਫਲਾਈਟ ਲੇਟ ਆ, 5:10 ਤੇ ਜਾਣੀ ਸੀ, ਅੱਧਾ ਕੀ ਪੌਣਾ ਘੰਟਾ ਹੀ ਲੇਟ ਆ। ਜਿਵੇਂ ਕਿ ਨਵਾਂ ਨਵਾਂ ਏਅਰਪੋਰਟ ਬਣਿਆ ਵਾ, ਫਲਾਈਟਾਂ ਦੂਰ ਉਤਰਦੀਆਂ ਨੇ ਤੇ ਜਿਹੜਾ ਬੋਰਡਿੰਗ ਏਰੀਆ ਵਾ ਉਹ ਦੂਰ ਆ। ਇੱਥੋਂ ਬੱਸ 'ਤੇ ਲੈ ਕੇ ਜਾਣਗੇ, ਕਿਉਂਕਿ ਜਿਹੜੀਆਂ ਫਲਾਈਟ ਨੇ ਉਹ ਲੈਂਡ ਵੀ ਦੂਰ ਕਰਦੀਆਂ ਨੇ ਤੇ ਟੇਕ ਆਫ ਵੀ ਦੂਰ ਕਰਦੀਆਂ। ਉਹ ਦੇਖੋ ਘੱਟੋ ਘੱਟ 2 ਕਿਲੋਮੀਟਰ 'ਤੇ ਆ। ਇਹਨਾਂ ਦਾ ਰੂਲ ਆ ਵੀ ਇੱਥੇ ਵੀਡੀਓ ਨਹੀਂ ਬਣਾਉਣੀ, ਆਪਾਂ ਵੀ ਬੰਦ ਕਰਤੀ।
ਵਿੰਡੋ ਵਾਲੀ ਸੀਟ ਮੇਰੀ ਹੈ।
ਮੇਰੀ ਵੀ ਹੈ। ਆਹ ਬੰਦਾ ਜਮਾਂ ਨਹੀਂ ਮੰਨਿਆ। ਏਅਰ ਇੰਡੀਆ ਨਾਲ ਸੀਟਾਂ ਅਲੱਗ-ਅਲੱਗ ਦਿੰਦੀ ਆ। ਬੰਦੇ ਨੂੰ ਕਿਹਾ ਵੀ ਮੂਹਰੇ ਆ ਜਾ, ਮੈਂ ਆਪਦੀ ਫੈਮਿਲੀ ਨਾਲ ਬਹਿ ਜਾ, ਬੈਠਿਆ ਹੀ ਨਹੀਂ ਹੈਗਾ ਇਹ। ਮਜ਼ਾ ਆ ਰਹਾ ਹੈ। ਆਪਾਂ ਉੱਡ ਰਹੇ ਹਾਂ ਕੋਈ ਯੂਪੀ ਦੇ ਉੱਪਰੋਂ, ਯੂਪੀ ਫਿਰ ਬਿਹਾਰ ਦਾ ਪਟਨਾ ਵਗੈਰਾ ਉੱਡ ਕੇ ਆਪਾਂ ਪਹੁੰਚਾਂਗੇ ਕਲਕੱਤਾ। ਕਲਕੱਤਾ ਰਾਤ ਰੁਕਾਂਗੇ, ਤੁਹਾਨੂੰ ਕਲਕੱਤੇ ਦੀਆਂ ਗਲੀਆਂ ਘੁਮਾਉਂਦੇ ਹਾਂ। ਆਪਾਂ ਨਾ ਆਪਣੇ ਕੈਰੀ ਬੈਗ ਦੇ ਵਿੱਚ ਰੱਖ ਲਏ ਸੀਗੇ ਭੁਜੀਏ, ਨਮਕੀਨ, ਯੇ ਵੋ, ਬਿਸਕੁਟ, ਮੱਠੀਆਂ। ਚਲੋ ਕਈ ਲੋਕੀ ਨਾ ਰੱਖਦੇ ਨਹੀਂ ਹੈਗੇ। ਇਹਨਾਂ ਨੂੰ ਐਂ ਲੱਗਦਾ ਵੀ ਲੋਕਾਂ ਨੂੰ ਇਹਨਾਂ ਦੇ ਜਿਹੜੇ ਐਕਟ ਹੁੰਦੇ ਆ ਨਾ ਏਅਰਪੋਰਟ ਵਾਲਿਆਂ ਦੇ ਵੀ ਕੋਈ ਸਮਾਨ ਨਹੀਂ ਲੈ ਕੇ ਜਾਣਾ, ਐਂ ਨਹੀਂ ਕਰਨਾ, ਉਹ ਨਹੀਂ ਕਰਨਾ। ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਕਿਹਾ ਬ੍ਰੈਡ ਬਰੂਡ ਰੱਖ ਲਾ। ਹੁਣ ਆਪਾਂ ਇੰਜੋਏ ਉਹੀ ਕਰ ਰਹੇ ਹਾਂ। ਤੁਸੀਂ ਵੀ ਨਾ ਆਪਦੇ ਘਰੋਂ ਹੀ ਲੈ ਕੇ ਆਇਆ ਕਰੋ ਆਹ ਸਾਰੇ ਸਮਾਨ ਖਾਣ ਪੀਣ ਦੇ, ਸਿਰਫ ਕੈਨ ਨਾ ਰੱਖਿਓ ਕੋਈ ਵੀ ਨਾਲ, ਕਿਉਂਕਿ ਕੈਨ ਕੱਢ ਦਿੰਦੇ ਆ। ਭੁਜੀਆ, ਨਮਕੀਨ, ਯੇ ਵੋ, ਸੁੱਕਾ ਖਾਣਾ ਜਿੰਨਾ ਮਰਜ਼ੀ ਰੱਖੋ। ਆਹ ਦੇਖ ਲਓ, ਆਪਾਂ ਦਿੱਲੀ ਤੋਂ ਉੱਡੇ ਹੋਏ ਹਾਂ ਅਤੇ ਦਿੱਲੀ ਵਾਲੇ ਪਾਸੇ ਚਾਨਣਾ ਵਾ, ਆਪਾਂ ਕਲਕੱਤੇ ਨੂੰ ਜਾ ਰਹੇ ਹਾਂ। ਉੱਧਰ ਜਲਦੀ ਦਿਨ ਡੁੱਬ ਜਾਂਦਾ ਅਤੇ ਉੱਧਰ ਹੈਗਾ ਹਨੇਰਾ। ਪਿੱਛੇ ਦੇਖੋ ਸੂਰਜ ਡੁੱਬਦਾ ਹੋਇਆ ਅਤੇ ਪਿੱਛੇ ਚਾਨਣਾ ਵਾ ਪੰਜਾਬ ਵਾਲੇ ਪਾਸੇ, ਦਿੱਲੀ ਵਾਲੇ ਪਾਸੇ, ਅਤੇ ਆਹ ਕਲਕੱਤੇ ਵੱਲ ਨੂੰ ਜਾ ਰਹੇ ਹਾਂ, ਬਿਹਾਰ ਵੱਲ ਨੂੰ, ਉੱਧਰ ਹੈਗਾ ਹਨੇਰਾ। ਅਤੇ ਉੱਧਰ ਆਪਾਂ ਰਾਤ ਨੂੰ ਹੁਣ ਆਪਣੀ ਫਲਾਈਟ ਲੈਂਡ ਕਰ ਰਹੀ ਆ ਅਤੇ ਉੱਪਰ ਹੀ ਖਾਵਾਂਗੇ ਆਪਾਂ। ਸ਼ਾਮ ਦੇ 7:40 ਹੋ ਰਹੇ ਆ ਅਤੇ ਆਪਾਂ ਕਲਕੱਤੇ ਲੈਂਡ ਕਰ ਗਏ ਹਾਂ। ਆਪਾਂ ਕਲਕੱਤੇ ਹੁਣ ਦੇਖਦੇ ਹਾਂ ਵੀ ਰਹਿਣਾ ਕਿੱਥੇ ਆ, ਕਿਉਂਕਿ ਸਵੇਰੇ ਹੁਣ 5:40 ਦੀ ਫਲਾਈਟ ਆ ਆਪਣੀ। ਹੁਣ ਦੇਖਦੇ ਹਾਂ, ਆ ਜਾਓ। ਕੈਲਕਟਾ ਉਤਰ ਗਏ ਆ, ਫਲਾਈਟ ਲੇਟ ਸੀ, 8:25 ਹੋ ਗਏ। ਹੁਣ ਇੱਥੇ ਆਪਾਂ 10 ਘੰਟੇ ਦੀ ਸਟੇ ਆ। ਲਾਉਂਜ ਦੇ ਵਿੱਚ ਆਪਾਂ ਖਾਣਾ ਵਗੈਰਾ ਖਾਵਾਂਗੇ, ਦੇਖਦੇ ਹਾਂ ਬਾਹਰ ਘੁੰਮਣ ਜਾਵਾਂਗੇ, ਫਿਰ 1-2 ਵਜੇ ਰਾਤ ਨੂੰ ਵਾਪਸ ਆ ਜਾਵਾਂਗੇ ਤੇ ਸਵੇਰੇ ਫਿਰ ਸਾਡੀ ਅਗਲੀ ਫਲਾਈਟ ਆ। ਉਹ ਚੱਲ ਰਹੀ ਆ ਮੂਹਰੇ ਮੂਹਰੇ ਤੇ ਇਹਦੀ ਆਹ ਅਟੈਚੀ ਜੀ ਸੋਹਣੀ ਆ ਨਾ। ਆਹ ਕਲਕੱਤੇ ਦਾ ਏਅਰਪੋਰਟ ਦੇਖ ਲਓ ਕਿੰਨਾ ਵਧੀਆ। ਫਲਾਈਟ ਜਦੋਂ ਲੈਂਡ ਕਰਦੀ ਆ ਨਾ ਤਾਂ ਅੰਦਰ ਹੀ ਅਨਾਉਂਸ ਸੁਣਿਆ ਕਰੋ, ਉਹ ਦੱਸਦੇ ਹੁੰਦੇ ਆ ਵੀ ਤੁਹਾਡਾ ਜਿਹੜਾ ਸਮਾਨ ਆ ਕਿਹੜੀ ਬੈਲਟ 'ਤੇ ਆਊਗਾ। ਬੈਲਟ ਨੰਬਰ 9 'ਤੇ ਸਾਡਾ ਲਗੇਜ ਆਉਣਾ ਸੀਗਾ, ਅਸੀਂ ਬੈਲਟ ਨੰਬਰ 9 'ਤੇ ਆ ਗਏ ਹਾਂ, ਇੱਥੇ ਸਾਡਾ ਲਗੇਜ ਆਊਗਾ। ਸਾਡੀ ਕਿਸਮਤ ਮਾੜੀ ਵੀ ਸਾਡਾ ਤਾਂ ਲਗੇਜ ਅੱਗੇ ਜਾਣਾ ਸੀ, ਅਸੀਂ ਭੁਲੇਖੇ 'ਚ ਉਰੇ ਖੜ੍ਹ ਗਏ ਕਿਉਂਕਿ ਕਨੈਕਟਿੰਗ ਫਲਾਈਟ ਸੀ। ਕਲਕੱਤੇ ਦੇ ਵਿੱਚ ਉਤਰ ਕੇ ਅਸੀਂ ਕੀ ਕੀਤਾ, ਸਾਡਾ ਹੁਣ ਨਾ 10 ਘੰਟੇ ਦੀ ਸਟੇ ਸੀ। ਮੈਂ ਕਿਹਾ ਜਾਵਾਂਗੇ ਕਿੱਥੇ? ਮੇਰਾ ਪਹਿਲਾਂ ਤੋਂ ਹੀ ਮਨ ਸੀਗਾ ਵੀ ਆਪਾਂ ਨਾ ਉੱਥੇ ਕੋਈ ਹੋਟਲ ਲੈ ਲਾਂਗੇ ਤੇ ਫਿਰ ਕਲਕੱਤੇ ਦੀਆਂ ਰਾਤ ਨੂੰ ਗਲੀਆਂ ਘੁੰਮਾਂਗੇ ਤੇ ਡਿਨਰ ਵਗੈਰਾ ਕਰਕੇ ਜਾਵਾਂਗੇ। ਆਹ ਦੇਖ ਲਓ, ਕਲਕੱਤਾ ਏਅਰਪੋਰਟ 'ਤੇ ਨਾ ਤੁਹਾਨੂੰ ਰੂਮ ਮਿਲ ਜਾਂਦਾ 1650 ਰੁਪਏ ਦਾ। ਰੂਮ ਸਾਫ਼ ਆ, ਤੁਸੀਂ ਰਾਤ ਨੂੰ ਏਅਰਪੋਰਟ ਦੇ ਉੱਪਰ ਹੀ ਰਹਿ ਸਕਦੇ ਹੋ। ਤੇ ਅਸੀਂ ਕੀ ਕੀਤਾ, ਇੱਥੇ ਹੁਣ ਅਸੀਂ ਆਪਦਾ ਸਮਾਨ ਸਮੂਨ ਰੱਖਿਆ ਤੇ ਡਿਨਰ ਕਰਨ ਅਸੀਂ ਬਾਹਰ ਜਾਵਾਂਗੇ ਰਿਕਸ਼ੇ ਵਗੈਰਾ ਤੇ। ਦਿਖਾਨਾ ਤੁਹਾਨੂੰ ਅੱਗੇ ਮੈਂ ਕਿਵੇਂ ਰਿਕਸ਼ੇ ਬੈਟਰੀ ਵਾਲੇ ਇਹਨਾਂ ਨੇ ਬਣਾਏ ਹੋਏ ਨੇ। ਇੱਥੇ ਅਸੀਂ ਸੋਵਾਂਗੇ। ਆਹ ਏਅਰਪੋਰਟ ਦੇ ਉੱਪਰ ਹੀ ਆ, ਬਾਹਰ ਮਤਲਬ ਐਗਜ਼ਿਟ ਦੇ ਉੱਪਰ ਆ ਅਸੀਂ। ਬਾਥਰੂਮ ਵੀ ਦੇਖੋ ਇੰਨਾ ਵਧੀਆ ਵਾ ਤੇ ਇਹ ਜ਼ਿਆਦਾ ਫੈਸਿਲਿਟੀ ਮਿਲ ਗਈ ਕਿਉਂਕਿ ਜ਼ਿਆਦਾਤਰ ਕਿਤੇ ਏਅਰਪੋਰਟ ਤੇ ਹੈ ਨਹੀਂ ਗੀ। ਹੁਣ ਅਸੀਂ ਸਮਾਨ ਵਗੈਰਾ ਰੱਖਤਾ ਵਾ ਤੇ ਬਾਹਰ ਨਿਕਲ ਆਏ ਆ। ਐਗਜ਼ਿਟ ਆ, ਐਗਜ਼ਿਟ ਤੋਂ ਬਾਹਰ ਥੋੜ੍ਹਾ ਜਿਹਾ ਤੁਸੀਂ ਤੁਰ ਕੇ ਜਾਂਦੇ ਹੋ ਨਾ, ਹੁਣ ਸਵੇਰ ਦੀ ਫਲਾਈਟ ਆ ਤੇ ਤੁਹਾਨੂੰ ਜਿਵੇਂ ਪਤਾ ਆਪਾਂ ਰੂਮ ਲੈ ਹੀ ਲਿਆ। ਆਹ ਦੇਖ ਲਓ ਕਿੱਡਾ ਏਅਰਪੋਰਟ ਆ, ਹੈਗਾ ਕਿ ਨਹੀਂ ਤਗੜਾ ਏਅਰਪੋਰਟ। ਚੱਲੇ ਆ ਇੱਧਰ ਘੁੰਮਣ ਲੋਕਲ, ਉੱਥੇ ਖਾਣਾ ਪੀਣਾ ਖਾਵਾਂਗੇ, ਖਾਣਾ ਪੀਣਾ ਖਾ ਕੇ ਫਿਰ ਵਾਪਸ ਆਉਂਦੇ ਆ।
ਕਲਕੱਤਾ ਕਲਕੱਤਾ ਹੀ ਆ, ਪੁਰਾਣੇ ਸ਼ਹਿਰ ਵਰਗਾ ਵਾ। ਆਪਾਂ ਨਾ ਇੱਥੇ ਤੱਕ ਤੁਰ ਕੇ ਹੀ ਆ ਗਏ ਸੀਗੇ। ਇੱਧਰ ਇੱਕੋ ਹੀ ਸਾਨੂੰ ਵੈਜ ਹੋਟਲ ਮਿਲਿਆ ਵਾ ਵੀ ਜਿੱਥੇ ਵਧੀਆ ਖਾਣਾ ਮਿਲ ਸਕਦਾ। ਦੇਖੋ,
ਰੈਸਟੋਰੈਂਟ 'ਚ ਆ ਗਏ ਆ, ਨੇੜੇ ਹੀ ਆ ਰੈਸਟੋਰੈਂਟ, ਤੇ ਆਹ ਖਾਣਾ ਦੇਖੋ।
ਵੈਜ ਹੋਟਲ ਇੱਕੋ ਹੀ ਮਿਲਿਆ ਸਾਨੂੰ ਇੱਥੇ, ਸਾਰਿਆਂ ਨੂੰ ਦੱਸਤਾ ਸੀਗਾ, ਬੜਾ ਫੇਮਸ ਸੀ ਤੇ ਖਾਣਾ ਵੀ ਠੀਕ ਠਾਕ ਹੀ ਸੀਗਾ ਜਿਵੇਂ ਕੈਲਕਟਾ ਦਾ ਹੁੰਦਾ। ਆਉਂਦੇ ਹੋਏ ਥੱਕ ਗਏ ਸੀ, ਕੋਹੂ ਵੀ ਰੋਣ ਲੱਗ ਗਈ ਸੀ ਮੈਂ ਜਾਂਦੇ ਹੋਏ। ਹੁਣ ਮੈਂ ਰਿਕਸ਼ਾ ਹੀ ਕਰ ਲਿਆ ਤੇ 100 ਰੁਪਈਆ ਇਹਨੇ ਲੈਣਾ ਵਾ, ਏਅਰਪੋਰਟ ਦੀ ਪਾਰਕਿੰਗ 'ਚ ਛੱਡੂਗਾ। ਹੁਣ ਚੱਲ ਕੇ ਰੂਮ 'ਚ ਸੋਵਾਂਗੇ ਤੇ ਫਿਰ ਤੁਹਾਨੂੰ ਸਵੇਰੇ ਵੀਡੀਓ ਪਾ ਕੇ ਦਿਖਾਉਂਦੇ ਆ ਸਾਰਾ।
ਸਵੇਰ ਹੋ ਗਈ ਤੇ ਹੁਣ 5:30 ਵਜੇ ਵਾਲੀ ਫਲਾਈਟ ਆ। ਆਪਾਂ ਰੂਮ ਖਾਲੀ ਕਰਤਾ ਤੇ ਇਹ ਟਾਈਮ ਹੋ ਰਿਹਾ ਕੋਈ 4:30। ਹੁਣ ਚੱਲਦੇ ਹਾਂ ਉੱਪਰ ਜਿੱਥੋਂ ਆਪਾਂ ਨੂੰ ਫਲਾਈਟ ਮਿਲਣੀ ਆ ਤੇ ਫਿਰ ਅਗਲਾ ਤੁਹਾਨੂੰ ਸੀਨ ਦਿਖਾਉਂਦੇ ਆ ਕੀ ਆ ਸਿਸਟਮ।
ਇੱਥੇ ਆਏ ਤਾਂ ਪਤਾ ਲੱਗਿਆ ਵੀ ਸਾਡਾ 136 ਨੰਬਰ ਗੇਟ ਆ। ਆ 24 ਨੰਬਰ ਗੇਟ ਦੇਖ ਕੇ ਮੇਰੇ ਤਾਂ ਦਿਮਾਗ ਖਰਾਬ ਹੋ ਗਿਆ। ਮੈਂ ਕਿਹਾ ਯਾਰ ਪਤਾ ਨਹੀਂ ਕਿੱਡਾ ਲੰਬਾ ਜਾਣਾ ਪਊਗਾ। ਪਰ ਆ 24 ਤੋਂ ਬਾਅਦ ਨਾ ਲਿਫਟਾਂ ਨੇ, ਉਹ ਗਰਾਊਂਡ ਫਲੋਰ ਆ, ਗਰਾਊਂਡ ਫਲੋਰ ਤੇ ਸਿੱਧਾ 136। ਇਹ ਨਾਲ ਤਾਂ ਬੰਦਾ ਪਾਗਲ ਹੋ ਜੂ। ਸਿੱਧਾ ਤੁਸੀਂ 25 26 ਲਿਖ ਦਿਓ ਵੀ ਬੰਦੇ ਨੂੰ ਥੋੜਾ ਆਰਾਮ ਤਾਂ ਰਵੇ। ਇੱਥੇ ਵੀ ਪਹਿਲਾਂ ਬੱਸ ਤੇ ਬੈਠਾਂਗੇ, ਬੱਸ ਤੇ ਬੈਠ ਕੇ ਆਪਾਂ ਏਅਰ ਇੰਡੀਆ ਦੀ ਫਲਾਈਟ ਫੜਨ ਜਾਵਾਂਗੇ। ਕੋਈ 7-800 ਮੀਟਰ ਦੂਰ ਤੇ ਆ। ਬੈਠ ਗਏ ਆਪਾਂ ਮੂਹਰੇ, ਸਮਾਨ ਰੱਖ ਲਿਆ ਹੋਇਆ। ਹੁਣ ਉਹ ਮੂਹਰੇ ਮੂਹਰੇ ਸਾਡਾ ਸਮਾਨ ਜਾ ਰਿਹਾ ਵਾ। ਆ ਦੇਖੋ, ਇਹ ਵੀ ਕਲਕੱਤੇ ਦਾ ਏਅਰਪੋਰਟ ਹੈ ਤਾਂ ਵੱਡਾ ਹੀ ਆ ਵੈਸੇ। ਬੱਸ ਵੀ ਪੂਰੀ ਫੁੱਲ ਹੋ ਗਈ ਆ, ਚਾਰ ਬੱਸਾਂ ਭਰ ਕੇ ਗਈਆਂ ਨੇ, ਤਿੰਨ ਬੱਸਾਂ ਫੁੱਲ ਤੇ ਚੌਥੀ ਬੱਸ ਅੱਧੀ ਸੀਗੀ। ਹੁਣ ਆਪਾਂ ਆਪਣੀ ਫਲਾਈਟ ਕੋਲੇ ਜਾਵਾਂਗੇ ਤੇ ਉੱਥੋਂ ਫਿਰ ਆਪਾਂ ਅੱਗੇ ਦਾ ਤੁਹਾਨੂੰ ਦਿਖਾਵਾਂਗੇ ਵੀ ਟੂਰ ਕਿਵੇਂ ਬੁੱਕ ਕੀਤਾ ਸੀਗਾ। ਫੋਲੋ ਕਰਦੇ ਰਹੋ, ਜਿੱਥੇ ਤੁਹਾਡਾ 1.5 ਲੱਖ ਲੱਗਣਾ 1 ਲੱਖ 'ਚ ਪੂਰਾ ਹੋ ਜੂ।
ਬੋਰਡ ਕਰ ਗਏ ਆ ਆਪਣੀ ਨੈਕਸਟ ਫਲਾਈਟ ਤੇ ਪਹੁੰਚ ਜਾਂਗੇ ਆਪਾਂ ਕੋਈ 7:45 ਵਜੇ। ਫਿਰ ਦੱਸਦੇ ਆ, ਕੈਲਕਟਾ ਤੋਂ ਇਹ ਸਵੇਰੇ 5:30 ਵਜੇ ਮਿਲੀ ਆ। 5:30 ਹਲੇ ਹੋਏ ਨਹੀਂ, 5:15 ਹੋਏ ਆ। ਆਪਾਂ ਰੈਸਟ ਵੀ ਕਰ ਲਈ, ਸੋ ਵੀ ਲਿਆ ਤੇ ਫਲਾਈਟ ਵੀ ਫੜ ਲਈ ਅਗਲੀ। ਅੰਡੇਮਾਨ ਏਅਰਪੋਰਟ ਤੇ ਲੈਂਡ ਕਰ ਗਏ ਆ ਤੇ ਮੌਸਮ ਬਹੁਤ ਜ਼ਬਰਦਸਤ ਆ। ਬਹੁਤ ਵਧੀਆ ਮੌਸਮ ਆ ਉਰੇ। 5 ਦਿਨ ਉਰੇ ਰਹਿਣਾ ਵਾ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਊਂਗਾ। ਫੋਲੋ ਕਰ ਲਓ ਭਰਾ ਨੂੰ ਤੇ ਦੇਖੀ ਚੱਲਿਓ, ਫਿਰ ਧੱਕ ਪਾਉਂਦੇ ਆਪਾਂ ਉਰੇ। ਆਪਣਾ ਜਿਹੜਾ ਟੂਰ ਪਲਾਨਰ ਆ, ਉਹਨਾਂ ਨੇ ਟੈਕਸੀ ਭੇਜਤੀ ਆ, ਸਾਨੂੰ ਪਿਕਅਪ ਕਰ ਲਿਆ ਤੇ ਅਗਲੀ ਵੀਡੀਓ 'ਚ ਹੁਣ ਤੁਹਾਨੂੰ ਬਾਕੀ ਦੀਆਂ ਚੀਜ਼ਾਂ ਦਿਖਾਵਾਂਗੇ।
ਜਿਹੜੇ ਤਾਂ ਮੇਰੇ ਪੁਰਾਣੇ ਫਾਲੋਅਰ ਨੇ, ਉਹਨਾਂ ਨੂੰ ਪਤਾ ਵੀ ਮੈਂ ਘੁੰਮਦਾ ਰਹਿੰਦਾ। ਹੁਣ ਮੈਂ ਦੱਸਦਾ ਵੀ ਆ ਲੋਕਲ ਟੂਰ ਜੇ ਤੁਸੀਂ ਬੁੱਕ ਕਰਾਉਂਦੇ ਹੋ ਨਾ ਤਾਂ ਤੁਹਾਨੂੰ ਮਹਿੰਗਾ ਪੈਂਦਾ। ਮੈਂ ਵੀ ਲੋਕਲ ਵਾਲੇ ਤੋਂ ਪੁੱਛਿਆ, ਉਹਨੇ ਮੈਨੂੰ 1.5 ਲੱਖ ਦੱਸਿਆ ਤੇ ਜਦੋਂ ਮੈਂ ਲੋਕਲ ਉੱਥੇ ਦੀ ਅੰਡੇਮਾਨ ਵਾਲੀ ਕੰਪਨੀ ਤੋਂ ਪੁੱਛਿਆ, ਉਹਨਾਂ ਨੇ ਮੈਨੂੰ 1 ਲੱਖ ਦੱਸਿਆ। ਦੱਸੋ ਵੀ 50,000 ਦਾ ਫਰਕ। ਇਹਨਾਂ ਦਾ ਇੰਨਾ ਕੁ ਸਿਸਟਮ ਮੈਨੇਜਮੈਂਟ ਸੀਗਾ ਵੀ ਸਿਰਫ ਔਰੇਂਜ ਟੀ-ਸ਼ਰਟ ਵਾਲੇ ਬੰਦੇ ਐਵੇਂ ਦੇ ਹੁੰਦੇ ਨੇ, ਤੁਸੀਂ ਜਿੱਥੇ ਵੀ ਉਤਰੋਗੇ, ਤੁਸੀਂ ਔਰੇਂਜ ਟੀ-ਸ਼ਰਟ ਨੂੰ ਫੜ ਲੈਣਾ, ਉਹਨੂੰ ਕਹਿਣਾ ਵੀ ਅੱਜ ਦਾ ਮੇਰਾ ਟੂਰ ਦੱਸ। ਉਹਨੇ ਟੂਰ ਵੀ ਦੱਸਣਾ ਤੇ ਨਾਲ ਤੁਹਾਨੂੰ ਜਿੱਥੇ ਜਾਣਾ ਉਹਨੇ ਉੱਥੇ ਛਡਾਉਣਾ ਵੀ ਹੈ, ਚਾਹੇ ਕੋਈ ਵੀ ਹੋਵੇ। ਚਾਰ ਪੰਜ ਬੰਦੇ ਇਹ ਕੰਪਨੀ ਦੇ ਖੜੇ ਹੁੰਦੇ ਆ। ਜਿਵੇਂ ਤੁਸੀਂ ਏਅਰਪੋਰਟ ਤੇ ਉਤਰੇ, ਔਰੇਂਜ ਟੀ-ਸ਼ਰਟ ਵਾਲੇ ਨੂੰ ਫੜਨਾ, ਉਹਨੇ ਤੁਹਾਨੂੰ ਹੋਟਲ ਭੇਜ ਦੇਣਾ। ਹੋਟਲ ਤੋਂ ਬਾਅਦ ਉਹਨੇ ਦੱਸ ਵੀ ਦੇਣਾ ਤੁਹਾਡੀ ਅੱਜ ਕੀ ਐਕਟੀਵਿਟੀ ਆ। ਬੀਚ ਤੇ ਗਏ ਤੁਸੀਂ, ਔਰੇਂਜ ਟੀ-ਸ਼ਰਟ ਵਾਲੇ ਨੂੰ ਫੜਨਾ, ਉਹਨੂੰ ਕਹਿਣਾ ਮੈਨੂੰ ਛੱਡ ਦੇ। ਅੱਗੇ ਪਿੱਛੇ ਜਿਵੇਂ ਮਰਜ਼ੀ ਤੁਸੀਂ ਮੈਨੇਜ ਕਰਵਾ ਸਕਦੇ ਹੋ। ਸੁਸ਼ਮਿਤਾ ਮੈਡਮ ਆ ਉੱਥੇ ਦੀ ਜਿਹੜੀ ਮੈਡਮ, ਮਤਲਬ ਇਹ ਆ ਵੀ ਉਹਨਾਂ ਦਾ ਸਿਸਟਮ ਇਹ ਵੀ ਆ ਵੀ ਤੁਹਾਨੂੰ ਕੋਈ ਅਰਜੈਂਟ ਆ, ਉਹ ਵੀ ਕੰਮ ਕਰ ਦੇਣਗੇ। ਮੇਰੀ ਟੀ-ਸ਼ਰਟ ਰਹਿ ਗਈ ਸੀ, ਉਹਨਾਂ ਨੇ ਔਰੇਂਜ ਟੀ-ਸ਼ਰਟ ਵਾਲੇ ਨੂੰ ਫੜਾਤੀ ਤੇ ਏਅਰਪੋਰਟ ਤੇ ਔਰੇਂਜ ਟੀ-ਸ਼ਰਟ ਵਾਲੇ ਨੇ ਮੈਨੂੰ ਫੜਾਤੀ। ਤੁਸੀਂ ਔਰੇਂਜ ਟੀ-ਸ਼ਰਟ ਫੋਲੋ ਕਰਨੀ ਆ।
ਫਸਟ ਡੇ ਮੈਂ ਜ਼ਿਆਦਾ ਵੀਡੀਓ ਨਹੀਂ ਬਣਾਈ ਵੀ ਉੱਥੋਂ ਡਰਾਈਵਰ ਨੇ ਚੱਕਿਆ ਤੇ ਸਾਨੂੰ ਲੈ ਕੇ ਆ ਗਏ, ਉਹ ਵੀਡੀਓ ਜ਼ਿਆਦਾ ਜਚਣੀ ਨਹੀਂ ਸੀਗੀ। ਮੈਂ ਸਿੱਧਾ ਸਟਾਪ ਤੇ ਲੈ ਆਇਆ। ਤੁਹਾਨੂੰ ਪਤਾ ਹੀ ਆ ਵੀ ਆਪਾਂ ਪੋਰਟ ਬਲੇਅਰ ਆ ਗਏ ਸੀਗੇ ਸਵੇਰੇ ਹੋਟਲ ਦੇ ਵਿੱਚ। ਹੋਟਲ ਤੋਂ ਇਹਨਾਂ ਨੇ 1:30 ਵਜੇ ਸਾਨੂੰ ਲਿਆ ਵਾ। ਪਹਿਲਾ ਸਟਾਪ ਆ ਇਹ, ਇੱਥੇ ਫੋਟੋ ਸ਼ੂਟਿੰਗ ਹੋਊਗੀ ਆ, ਕੀ ਕਹਿੰਦੇ ਆ ਇਹਨੂੰ, ਕਾਸਟ ਪਤਾ ਨਹੀਂ ਕੀ ਉਹ ਆ, ਤੁਸੀਂ ਸਾਰੇ ਜਾ ਸਕਦੇ ਹੋ। ਇਹ ਪਹਿਲਾ ਸਟਾਪ ਆ। ਛੋਟੀ ਵੀਡੀਓ ਬਣਾਉਂਗਾ, ਐਵੇਂ ਕੋਈ ਮਤਲਬ ਨਹੀਂ ਹੈ। ਅੰਡੇਮਾਨ ਆਉਣ ਵਾਲਿਆਂ ਲਈ ਸਾਰਿਆਂ ਨੂੰ ਕਲੀਅਰ ਹੋ ਜਾਊਗਾ ਵੀ ਕਿੱਥੇ ਕਿੱਥੇ ਕਿਵੇਂ ਕਿਵੇਂ ਜਾਣਾ ਵਾ। ਇਹ ਪਹਿਲਾ ਸਪੋਟ ਆ, ਬਹੁਤ ਸੋਹਣੀ ਲੋਕੇਸ਼ਨ ਆ। ਤੁਹਾਨੂੰ ਉਹ ਸਾਹਮਣੇ ਇੱਕ ਛੋਟਾ ਜਿਹਾ ਟਾਪੂ ਆ, ਉੱਥੇ ਵੀ ਲੈ ਕੇ ਜਾਂਦੇ ਨੇ। ਤੁਹਾਨੂੰ ਹੋਰ ਵੀ ਦਿਖਾਉਣਾ ਆ। ਇਸ ਤੋਂ ਬਾਅਦ ਆਪਾਂ ਨਾ ਸੈਲੂਲਰ ਜੇਲ੍ਹ ਤੇ ਲਾਈਟ ਸ਼ੋਵਿੰਗ 'ਚ ਜਾਵਾਂਗੇ, ਸਾਰਾ ਤੁਹਾਨੂੰ ਦਿਖਾਊਂਗਾ ਜਿੱਥੇ ਸੁਭਾਸ਼ ਚੰਦਰ ਬੋਸ ਵਗੈਰਾ ਨੂੰ ਰੱਖਿਆ ਸੀ, ਜਿੱਥੇ ਸਾਡੇ ਫਰੀਡਮ ਫਾਈਟਰ ਸੀਗੇ। ਬਟ ਇਹ ਬੀਚ ਇੱਕ ਨੰਬਰ ਦਾ, ਦੇਖੋ, ਆਹ ਦੇਖੋ, ਵਾਹ, ਮਜ਼ਾ ਆ ਗਿਆ ਨਾ, ਆ ਗਿਆ ਮਜ਼ਾ। ਦੇਖ ਲਓ, ਤੁਹਾਨੂੰ 1000 ਰੁਪਏ 'ਚ ਟੂ ਮਤਲਬ ਪੁਆਇੰਟ ਕਰਾਉਂਦੇ ਨੇ। ਇੱਥੇ ਆਉਂਦੇ ਹੋ ਤੁਸੀਂ ਇਕੱਲੇ ਹੀ ਤੇ ਆਹ ਪੁਆਇੰਟ ਆ, ਦੇਖੋ ਕਿੰਨਾ ਵਿਊ ਵਧੀਆ। ਇੱਦੂ ਬਾਅਦ ਜਾਵਾਂਗੇ ਉਹ ਵਾਲੇ ਪੁਆਇੰਟ ਤੇ, ਉੱਥੋਂ ਫਿਰ ਵਾਪਸ। 1000 ਵਨ ਪਰਸਨ। ਕੂਹੂ ਸਾਡੀ ਫ੍ਰੀ ਹੋ ਗਈ ਵਿੱਚ।
ਕੁਦਰਤ ਦਾ ਬਹੁਤ ਨੇੜੇ ਤੋਂ ਨਜ਼ਾਰਾ ਜੇ ਲੈਣਾ ਤਾਂ ਅੰਡੇਮਾਨ ਆਓ, ਪੱਕੀ ਗੱਲ ਆ, ਨਜ਼ਾਰਾ ਲਓਗੇ। ਗਰੰਟੀ ਆ ਵੀ ਇੱਥੇ ਆਉਣ ਤੋਂ ਬਾਅਦ ਨਾ ਤੁਹਾਡਾ ਜਾਣ ਦਾ ਮਨ ਨਹੀਂ ਕਰੂਗਾ। ਅਸੀਂ ਇੱਕ ਸਟਾਪ ਬੁੱਕ ਕੀਤਾ, ਉਸ ਤੋਂ ਬਾਅਦ ਆਪੇ ਦੋ ਤਿੰਨ ਸਟਾਪ ਬੁੱਕ ਕਰਨ ਨੂੰ ਮਨ ਕਰਦਾ।
ਵਾਹ, ਵੈਰੀ ਨਾਈਸ।
ਸਾਹਮਣੇ ਕਾਲੀ ਪਹਾੜੀ ਦੇਖ ਰਹੇ ਹੋ, ਇੱਥੇ ਨਾ ਚਿੜੀਆਂ ਰਹਿੰਦੀਆਂ ਨੇ। ਚਿੜੀਆਂ ਇੱਥੇ ਨਾ ਨੇੜੇ ਜਾਣ ਦਾ ਕੋਈ ਅਧਿਕਾਰ ਨਹੀਂ ਹੈਗਾ ਕਿਸੇ ਨੂੰ ਵੀ।
ਇਹ ਆਈਸਲੈਂਡ ਆ, ਇੱਥੇ ਸਾਰੇ ਆਉਂਦੇ ਨੇ। ਆਹ ਇਕੱਲੇ ਵਿਊ ਦਾ 500 ਰੁਪਈਆ ਵਾ ਸਿਰਫ। ਉਹ ਉੱਥੋਂ ਇੱਥੇ ਲੈ ਕੇ ਆਣਗੇ। ਹੁਣ ਸਾਨੂੰ ਉੱਧਰ ਲੈ ਕੇ ਗਿਆ ਵਾ, ਇੱਧਰ ਲੈ ਕੇ ਆਇਆ ਵਾ, ਤਾਂ ਕਰਕੇ 1000 ਰੁਪਈਆ
ਅੱਜ ਸਾਡਾ ਫਸਟ ਡੇ ਆ। ਫਸਟ ਡੇ ਦੇ ਵਿੱਚ ਜਦੋਂ ਹੋਟਲ 'ਚ ਆਏ, ਉਦੋਂ ਬਾਅਦ ਸਾਨੂੰ ਉਰੇ ਲੈ ਕੇ ਆ ਗਏ।
ਹੈ ਕਿ ਨਹੀਂ?
ਹੁਣ ਦੁਬਾਰਾ ਇਹਨਾਂ ਨੇ ਹੋਟਲ ਰੋਕ ਦੇਣਾ, ਸ਼ਾਮ ਨੂੰ ਫਿਰ ਲੈ ਕੇ ਆਉਣਗੇ।
ਗੱਡੀ ਨੇ ਸਾਨੂੰ ਲਾਤਾ ਵਾ। ਹੁਣ ਆ ਗਏ ਹਾਂ ਅਸੀਂ ਸੈਲੂਲਰ ਜੇਲ੍ਹ, ਜਿੱਥੇ ਫਰੀਡਮ ਫਾਈਟਰਾਂ ਨੂੰ ਅੰਗਰੇਜ਼ ਰੱਖਦੇ ਸੀਗੇ। ਆਓ ਦਿਖਾਉਂਦੇ ਆ।
ਪਹੁੰਚ ਗਏ ਸੀ ਸੈਲੂਲਰ ਜੇਲ੍ਹ। ਇੱਥੇ ਮੀਂਹ ਪੈ ਰਿਹਾ ਵਾ। ਇੱਥੇ ਨਾ ਲਾਈਨ ਲੱਗ ਜਾਂਦੀ ਹੈ ਸ਼ਾਮ ਨੂੰ, ਪਰ ਲਾਈਨ 'ਚ ਲੱਗਣ ਦੀ ਤੁਹਾਨੂੰ ਕੋਈ ਲੋੜ ਨਹੀਂ। ਤੁਹਾਡਾ ਨੰਬਰ, ਸੀਟ ਨੰਬਰ ਹੁੰਦਾ ਹੀ ਹੈ। ਇੱਥੇ ਤੁਹਾਨੂੰ ਟਿਕਟ ਬੁੱਕ ਕਰਨੀ ਪੈਂਦੀ ਆ। 30 ਕੁ ਰੁਪਏ ਦੀ ਟਿਕਟ ਹੁੰਦੀ ਹੈ। ਜੇ ਤੁਸੀਂ ਕਿਸੇ ਕੰਪਨੀ ਤੋਂ ਕਰਾਉਂਦੇ ਹੋ ਤਾਂ ਮਹਿੰਗੀ ਪਊਗੀ। ਇੱਥੇ ਵੈਸੇ 30 ਕੀ 60 ਕੁ ਰੁਪਏ ਦੀ ਐਂ ਟਿਕਟ ਹੁੰਦੀ ਹੈ। ਚਲੋ ਅੰਦਰ ਜਾਂਦੇ ਹਾਂ। ਅੰਦਰ ਵੜਦੇ ਸਾਰੀ ਗੇਟ ਦੇ ਨਾਲ ਆ ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ, ਫੋਟੋਆਂ ਨੇ, ਜਿੱਥੇ ਤੁਹਾਨੂੰ ਸਾਰਾ ਦਿਖਦਾ ਵਾ ਵੀਰ ਸਾਵਰਕਰ ਵਗੈਰਾ ਨੇ ਕਿਵੇਂ ਆਜ਼ਾਦੀ ਲਈ ਸੀ। ਸ਼ਾਮ ਨੂੰ ਨਾ ਇੱਕ ਪ੍ਰੋਜੈਕਟਰ ਚੱਲਦਾ ਹੁੰਦਾ ਦੋ ਬਿਲਡਿੰਗਾਂ ਦੇ ਉੱਪਰ, ਅੱਗੇ ਚੱਲ ਕੇ ਦਿਖਾਉਣਾ, ਪਰ ਇੱਥੇ ਨਾ ਰਿਕਾਰਡਿੰਗ ਨਹੀਂ ਕਰਨ ਦਿੰਦੇ ਹੈਗੇ। ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਤੁਸੀਂ ਭਾਵੁਕ ਹੋ ਜਾਓਗੇ ਸਾਹਮਣੇ ਤੋਂ ਬੈਠ ਕੇ। ਇੱਕ ਵਾਰੀ ਜੇ ਤੁਸੀਂ ਉਰੇ ਦੇਖ ਲਿਆ, ਚਾਹੇ ਜਿਹੜੀ ਮਰਜ਼ੀ ਕੌਮ ਦਾ ਹੋਵੇ, ਉਹ ਰੋਊਗਾ ਪੱਕਾ। ਪ੍ਰੋਜੈਕਟਰ ਦੇ ਥਰੂ ਨਾ ਦੋਨੇ ਬਿਲਡਿੰਗਾਂ ਦੇ ਉੱਪਰ, ਦੋ ਮੰਜ਼ਿਲਾ ਬਿਲਡਿੰਗ ਦੇ ਉੱਪਰ ਪੂਰੀ ਇਹੋ ਜਿਹੀ ਵੀਡੀਓ ਦਿਖਾਉਂਦੇ ਆ ਵੀ ਜਿਹੜੀਆਂ ਜੇਲ੍ਹਾਂ 300 ਤੋਂ 600 ਬਣੀਆਂ ਹੋਈਆਂ ਨੇ, ਉਹ ਕੱਲੀ ਜੇਲ੍ਹ ਦੇ ਵਿੱਚ ਤੁਹਾਨੂੰ ਵੀਰ ਸਾਵਰਕਰ ਦੂਰੋਂ ਵੀਡੀਓ ਨਾਲ ਹੀ ਦਿਖਾਉਣਗੇ। ਪੋਰਟ ਬਲੇਅਰ, ਬਲੇਅਰ ਨਾਮ ਦਾ ਅੰਗਰੇਜ਼ ਸੀਗਾ ਜਿਹਨੇ ਇੱਥੇ ਆ ਕੇ ਨਾ ਜੇਲ੍ਹ ਬਣਾਈ ਸੀਗੀ ਤੇ ਉਹ ਕਹਿੰਦਾ ਸੀ ਵੀ 1000 ਮਾਈਲਸ ਤੁਸੀਂ ਕਿਤੇ ਨਹੀਂ ਜਾ ਸਕਦੇ ਕਿ ਚਾਰੇ ਪਾਸੇ ਸਮੁੰਦਰ ਹੀ ਸਮੁੰਦਰ। ਆਹ ਜੇਲ੍ਹਾਂ ਬਣਾਈਆਂ ਸੀਗੀਆਂ ਤੇ ਜੇ ਕਿਸੇ ਬੰਦੇ ਨੂੰ ਉਰੇ ਨਾ ਲਿਆ ਕੇ ਰੱਖਦੇ ਸੀਗੇ ਤਾਂ ਉਹ ਬੰਦਾ ਕਿੱਧਰ ਭੱਜੂਗਾ ਯਾਰ, ਚਾਰੇ ਪਾਸੇ ਤਾਂ ਪਾਣੀ ਪਾਣੀ ਆ, ਪਾਣੀ ਪਾਣੀ ਆ। ਉਹ ਆਪ ਵੀ ਧਮਕੀ ਦਿੰਦੇ ਹੁੰਦੇ ਸੀ ਵੀ 1000 ਮਾਈਲ ਇੱਥੇ ਪਾਣੀ ਆ, ਤੁਸੀਂ ਕਿਤੇ ਜਾ ਨਹੀਂ ਸਕਦੇ। ਮਾਈਲ ਮੀਨਸ ਵੀ ਮੀਲ। ਤੇ ਜਿਹੜੇ ਬੰਦੇ ਹੁੰਦੇ ਸੀ ਨਾ ਉਰੇ, ਕਈਆਂ ਨੇ ਸ਼ਹੀਦੀਆਂ ਦਿੱਤੀਆਂ ਯਾਰ। ਇੱਕ ਵਾਰੀ ਜਦੋਂ ਤੁਸੀਂ ਦੇਖੋਗੇ ਨਾ, ਤੁਸੀਂ ਇੱਕ ਕੰਮ ਕਰੋ, YouTube ਤੇ ਜਾਓ ਤੇ ਤੁਸੀਂ ਸੈਲੂਲਰ ਜੇਲ੍ਹ ਲਾਈਟਿੰਗ ਸ਼ੋਅ ਭਰੋ, ਤੁਹਾਨੂੰ ਪੂਰੀ ਵੀਡੀਓ ਦਿਖ ਜੂਗੀ। ਇਹਨਾਂ ਨੇ ਪਾਈ ਹੋਈ ਆ, ਬਾਕੀ ਤਾਂ ਕੈਮਰੇ ਤੇ ਇਹ ਪਾਉਣੀ ਨਹੀਂ ਦਿੰਦੇ। ਪਰ ਦਿਨੇ ਵੀ ਇੱਥੇ ਆ ਕੇ ਜਦੋਂ ਤੁਸੀਂ ਦੇਖਦੇ ਹੋ ਕੱਲੀ ਕੱਲੀ ਜੇਲ੍ਹ, ਸੋਚੋ ਤੁਸੀਂ ਨਾ ਪੁਰਾਣੇ ਟਾਈਮ 'ਚ ਚੱਲ ਜਾਂਦੇ ਹੋ ਵੀ ਯਾਰ ਉਹ ਬੰਦੇ ਕਿਵੇਂ ਰਹਿੰਦੇ ਹੋਣਗੇ, ਕਿਵੇਂ ਇੱਥੇ ਇਕੱਲਿਆਂ ਤੋਂ ਚੱਕੀਆਂ ਪਸਵਾਈਆਂ ਜਾਂਦੀਆਂ ਸੀਗੀਆਂ। ਆਹ ਦੇਖ ਲਓ ਅਮਰ ਸ਼ਹੀਦ ਜੋਤ ਆ, ਇੱਥੇ ਪੀਪਲ ਦਾ ਪੇੜ ਆ ਜਿਹੜਾ ਉਸ ਟਾਈਮ ਦਾ ਉਹ ਸਾਹਮਣੇ ਪਹਿਲੀ ਜਿਹੜੀ ਸਭ ਤੋਂ ਉੱਪਰਲਾ ਕਮਰਾ ਉਹ ਵੀਰ ਸਾਵਰਕਰ ਦਾ ਵਾ। ਆਹ ਕੁਰਸੀਆਂ ਤੇ ਬਹਿ ਕੇ ਤੁਹਾਨੂੰ ਪੂਰਾ ਪ੍ਰੋਜੈਕਟਰ ਦਿਖਾਉਂਦੇ ਨਾ ਦੋਨੇ ਬਿਲਡਿੰਗਾਂ ਦੇ ਉੱਪਰਲੀ ਬਿਲਡਿੰਗ ਦੇਖ ਲਈ, ਆਹ ਖੱਬੇ ਪਾਸੇ ਵਾਲੀ ਬਿਲਡਿੰਗ, ਇੱਥੇ ਪੂਰਾ ਪ੍ਰੋਜੈਕਟਰ ਸ਼ੋਅ ਚੱਲਦਾ ਬਿਲਕੁਲ ਕਲੀਅਰ। ਹੱਦ ਆ ਯਾਰ, ਮੈਂ ਪਹਿਲੀ ਵਾਰ ਆਹ ਚੀਜ਼ ਦੇਖੀ ਸੀਗੀ ਤੇ ਮੈਂ ਕੀ ਮੇਰੇ ਨਾਲ ਪੂਰੀ ਆ ਕੁਰਸੀਆਂ ਤੇ ਬੈਠੇ ਹੋਏ ਬੰਦੇ ਸਾਰੇ ਭਾਵੁਕ ਹੋ ਗਏ ਸੀ। ਤੁਸੀਂ ਇੱਕ ਵਾਰੀ YouTube ਤੇ ਜਾਓ, ਉੱਥੇ ਪਾਓ ਸੈਲੂਲਰ ਜੇਲ੍ਹ ਲਾਈਟਿੰਗ ਸ਼ੋਅ। ਇੱਥੇ ਆਹ ਦੇਖੋ ਕਿਵੇਂ ਬੰਦਿਆਂ ਦੇ ਲਾਸ਼ਾਂ ਪਾਉਂਦੇ ਸੀਗੇ ਯਾਰ, ਬੁਰਾ ਹਾਲ ਹੋ ਗਿਆ ਦੇਖ ਕੇ। ਸਾਰੀ ਦਿਹਾੜੀ ਉਹਨਾਂ ਨੂੰ ਨਾਰੀਅਲ ਦਾ ਤੇਲ ਕੱਢਣਾ ਪੈਂਦਾ ਸੀ। ਮਤਲਬ ਅੰਡੇਮਾਨ ਤਾਂ ਯਾਰ ਅੰਡੇਮਾਨ ਹੀ ਆ। ਆਹ ਤੁਹਾਨੂੰ ਦਿਖਾਉਣਾ ਇੱਥੇ, ਆਹ ਦੇਖੋ, ਆਹ ਹੈਗਾ ਕੋਹਲੂ, ਇਹਦੇ ਵਿੱਚ ਨਾ ਨਾਰੀਅਲ ਪਾਉਂਦੇ ਸੀਗੇ ਤੇ ਬੰਦਾ ਇਕੱਲਾ ਪੀਸਦਾ ਹੁੰਦਾ ਸੀਗਾ, ਜਿਹਦੇ ਨਾਲ ਇਹਦੇ ਵਿੱਚ ਤੇਲ ਗਿਰਦਾ ਸੀ ਤੇ ਉਹ ਤੇਲ ਇਹ ਅੰਗਰੇਜ਼ ਜਿਹੜੇ ਸੀਗੇ ਜੋ ਵੀ ਯੂਜ਼ ਕਰਦੇ ਹੋਣ ਮੈਨੂੰ ਨਹੀਂ ਪਤਾ। ਪਰ ਆਹ ਪਿੱਛੇ ਦੇਖੋ ਜੂਟ ਦੀ ਬੋਰੀ, ਜਿਵੇਂ ਨਾਰੀਅਲ ਦੀ ਰੱਸੀ ਦੀ ਬੋਰੀ ਬਣਾਉਂਦੇ ਸੀਗੇ, ਉਹ ਪਾਉਂਦੇ ਹੁੰਦੇ ਸੀ। ਹੁਣ ਆਹ ਦੇਖੋ, ਆਹ ਬੈਠਾ ਵਾ ਕੰਮ ਕਰ ਰਿਹਾ, ਠੀਕ ਆ। ਨਾਰੀਅਲ ਛਿੱਲਣੇ ਇਹਨੇ, ਨਾਰੀਅਲ ਛਿੱਲ ਕੇ ਅੱਗੇ ਦੇਣੇ ਤੇ ਖੋਪੜੇ ਕੱਢ ਕੇ ਫਿਰ ਆਹ ਕੋਹਲੂ 'ਚ ਗਿਰੀਆਂ ਪਾਉਣੀਆਂ, ਫਿਰ ਆਹ ਬੰਦਾ ਇਹਨੂੰ ਪੀਹਦਾ ਸੀਗਾ। ਸਾਰੀ ਦਿਹਾੜੀ ਇਹਨਾਂ ਤੋਂ ਖੜ੍ਹੇ ਖੜ੍ਹੇ ਕੰਮ ਕਰਾਉਂਦੇ ਸੀ, ਇਹਨਾਂ ਨੂੰ ਕੁਛ ਨਹੀਂ ਦੇਣਾ, ਕੋਈ ਵਾਸਤਾ ਨਹੀਂ। ਪਿੱਛੇ ਦੇਖੋਗੇ ਇਹਨਾਂ ਦੇ ਨਾ ਲੋਹੇ ਦੀਆਂ ਸੰਗਲਾਂ ਪਾਉਂਦੇ ਹੁੰਦੇ ਸੀਗੇ ਪੂਰੇ, ਮਤਲਬ ਸਰੀਏ ਸਰੀਏ ਦੇ ਨਾਲ ਨਾ ਛੱਲੇ ਹੁੰਦੇ ਸੀਗੇ, ਜਿਹਦੇ ਨਾਲ ਇਹ ਭੱਜ ਵੀ ਨਹੀਂ ਸਕਦੇ ਸੀ। ਤੁਸੀਂ ਇੱਕ ਵਾਰੀ YouTube 'ਤੇ ਦੇਖਿਓ ਜ਼ਰੂਰ, ਮੈਂ ਕਹਿੰਦਾ ਇੱਥੇ ਉਹ ਤਾਂ ਚਲੋ ਟੀਵੀ ਦਾ ਹੁੰਦਾ ਵੀ ਚਲੋ ਯਾਰ ਟੀਵੀ ਆ, ਜਦ ਇੱਥੇ ਆਉਂਗੇ ਨਾ ਸਾਹਮਣੇ ਤੁਸੀਂ ਜਦੋਂ ਸ਼ਾਮ ਨੂੰ ਸੈਲੂਲਰ ਜੇਲ੍ਹ ਲਾਈਟਿੰਗ ਸ਼ੋਅ ਦੇਖੋਗੇ, ਮੈਂ ਕਹਿੰਦਾ ਚੈਲੰਜ ਆ ਮੇਰਾ, ਜਿਹੜਾ ਮਰਜ਼ੀ ਹੋਊਗਾ ਨਾ ਉਹ ਰੋਊਗਾ ਉਸ ਵੇਲੇ ਨੂੰ ਦੇਖ ਕੇ। ਆ ਦੇਖ ਲਓ ਐਵੇਂ ਦੀਆਂ ਆਹ ਸੰਗਲਾਂ ਹੁੰਦੀਆਂ ਸੀਗੀਆਂ, ਪੈਰ ਤੋਂ ਲੈ ਕੇ ਉੱਪਰ ਤੱਕ ਕਮਰ ਤੱਕ ਬੰਨੀਆਂ ਹੁੰਦੀਆਂ ਸੀ। ਸਿਰਫ ਇਹਨਾਂ ਦੇ ਹੱਥ ਕੰਮ ਕਰਦੇ ਸੀਗੇ ਤੇ ਜਿਹੜਾ ਨਹੀਂ ਕੰਮ ਕਰਦਾ ਸੀ ਨਾ ਉਹਦੇ ਲਾਸ਼ਾਂ ਪਾ ਦਿੰਦੇ ਸੀ, ਲਾਸ਼ਾਂ।
ਇੱਥੇ ਬੈਠ ਕੇ ਨਾ ਬੰਦਾ ਆਪਣੇ ਆਪ ਨੂੰ ਪੁਰਾਣੇ ਟਾਈਮ 'ਚ ਲੈ ਜਾਂਦਾ ਵੀ ਸ਼ਾਇਦ ਯਾਰ ਸਾਡੇ ਪੂਰਵਜ ਕਿਵੇਂ ਰਹੇ ਹੋਣਗੇ। ਸੰਗਲ ਪਾ ਦੇਣੇ, ਸਮੁੰਦਰ ਰਾਹੀਂ ਲੱਕੜ ਆਉਣੀ, ਇਹਨਾਂ ਤੋਂ ਲੱਕੜ ਚੁਕਾਉਣੀ ਆ, ਬੋਰੀ ਵਾਲਾ ਕੱਪੜਾ ਪਵਾ ਦੇਣਾ, ਜਿਹਨੂੰ ਸਜ਼ਾ ਕਰਨੀ ਆ ਬੋਰੀ ਵਾਲਾ ਕੱਪੜਾ ਪਵਾ ਦੇਣਾ, ਇਹਦੇ ਨਾਲ ਉਹਨੂੰ ਖਾਜ ਵੀ ਹੋਣੀ। ਤੇ ਗਰਮੀ ਉਰੇ ਜਿਹੜਾ ਚਿੜਚਿੜੀ ਹੁੰਦੀ ਆ, ਸਾਲਟੀ ਵੈਦਰ ਆ, ਕਿਉਂਕਿ ਨਮਕ ਵਾਲੇ ਪਾਣੀ ਦਾ ਜਿਹੜਾ ਹੁੰਦਾ ਵਾ ਉਹ ਪਾਣੀ ਦੀ ਹਵਾ ਚੱਲਦੀ ਆ। ਫਾਂਸੀ ਘਰ ਦੇਖ ਲਓ, ਇਹ ਵੀ ਰੀਅਲ ਆ, ਇਹਦੇ ਵਿੱਚ ਕਈਆਂ ਨੂੰ ਫਾਂਸੀ ਦਿੱਤੀ ਗਈ ਆ, ਉਹ ਵੀ ਸੈਲੂਲਰ ਜੇਲ੍ਹ ਲਾਈਟਿੰਗ ਸ਼ੋਅ ਦੇ ਵਿੱਚ ਦਿਖਾਇਆ ਗਿਆ ਵਾ। ਤੁਹਾਨੂੰ ਮੈਂ ਮੂਹਰੇ ਹੋ ਕੇ ਦਿਖਾਉਂਦਾ ਵਾ, ਮੂਹਰੇ ਬੰਦੇ ਖੜੇ ਨੇ, ਇੱਕ ਮਿੰਟ ਆ ਯਾਰ ਸਾਈਡ ਤੇ ਹੋਣਾ। ਆਹ ਦੇਖ ਲਓ, ਰੱਸੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਜਣਿਆਂ ਨੂੰ ਇਕੱਠੀ ਫਾਂਸੀ ਦਿੱਤੀ ਜਾਂਦੀ ਸੀ। ਆ ਥੱਲੇ ਇਹਦੇ ਉੱਪਰ ਖੜਾ ਕਰ ਦਿੰਦੇ ਸੀਗੇ, ਆ ਨਾਲ ਦੇ ਪਾਸੇ ਹੈਂਡਲ ਆ, ਇਹ ਆਹ ਵਾਲਾ ਹੈਂਡਲ ਖਿੱਚਦੇ ਸੀਗੇ, ਆ ਫੱਟਾ ਥੱਲੇ ਗਿਰ ਜਾਂਦਾ ਸੀ, ਬੰਦੇ ਇੱਥੇ ਚੀਕਾਂ ਮਾਰ ਕੇ ਮਰਦੇ ਸੀ। ਇਹ ਵੀ ਚੀਜ਼ ਸੈਲੂਲਰ ਜੇਲ੍ਹ ਲਾਈਟਿੰਗ ਸ਼ੋਅ ਦੇ ਵਿੱਚ ਦਿਖਾਈ ਹੋਈ ਆ। ਬਿਲਕੁਲ ਤੁਹਾਨੂੰ ਪੁਰਾਣੇ ਟਾਈਮ 'ਚ ਲੈ ਜਾਣਗੇ, ਜਿਵੇਂ ਦੀ ਇਹ ਲਾਈਟਿੰਗ ਦਿਖਾਉਂਦੇ ਨੇ ਨਾ, ਜਿਵੇਂ ਤੁਸੀਂ ਆਹ 600 ਕਮਰਾ ਦੇਖਿਆ, ਉਵੇਂ ਲਾਈਟਾਂ ਦੇ ਮੁਤਾਬਕ ਸਾਹਮਣੇ ਸਾਹਮਣੇ ਜਾਂਦੇ ਲਾਈਟ ਜਾਂਦੀ ਆ ਵੀ ਬੰਦਾ ਤੁਰਦਾ ਜਾਂਦਾ, ਤੁਹਾਨੂੰ ਬੈਠੇ ਨੂੰ ਫੀਲ ਹੁੰਦਾ। ਆਹ ਅੰਦਰ ਜੇਲ੍ਹਾਂ ਨੇ, ਕਮਰੇ ਨੇ, ਸੋਚੋ ਕਮਰਿਆਂ ਦਾ ਕੀ ਡਿਜ਼ਾਈਨ ਆ। ਆਹ ਦੇਖੋ, ਆਹ ਕੁੰਡਾ ਉਰੇ ਆ, ਇਹ ਕੁੰਡਾ ਨਾ ਉਰੋਂ ਲਾ ਦਿੰਦੇ ਸੀ। ਆਹ ਟੁੱਟਿਆ ਹੋਇਆ, ਮੈਂ ਤੁਹਾਨੂੰ ਅਗਲਾ ਦਿਖਾਉਂਦਾ ਵਾਂ।
ਅੱਜ ਵੀ ਆਪਣੇ ਸੈਂਟਰਲ ਜੇਲ੍ਹਾਂ ਦੇ ਵਿੱਚ ਨਾ ਆਹੀ ਸਿਸਟਮ ਆ। ਆਹ ਦੇਖੋ, ਪਤਾ ਕੀ ਹੁੰਦਾ ਸੀਗਾ, ਜਿਵੇਂ ਕਿ ਆ ਖੁੱਲ੍ਹਾ ਵਾ, ਕੈਦੀ ਅੰਦਰ ਵਾੜਿਆ, ਇਹਨੂੰ ਐਂ ਬੰਦ ਕੀਤਾ ਤੇ ਇੱਧਰੋਂ ਕੁੰਡਾ ਲੱਗਦਾ ਸੀ, ਆਹ ਕੁੰਡਾ ਲਾਤਾ, ਆਹ ਦੇਖੋ ਇੱਧਰ ਬੰਦ ਹੋ ਗਿਆ। ਹੁਣ ਅੰਦਰਲਾ ਕੈਦੀ ਨਾ ਇਹਨੂੰ ਤਾਲਾ ਤੋੜ ਸਕਦਾ ਸੀ, ਨਾ ਖੋਲ੍ਹ ਸਕਦਾ ਸੀ। ਕੋਈ ਬਾਹਰਲਾ ਕੈਦੀ ਆਉਂਦਾ ਤਾਂ ਉਹੀ ਇਹਨੂੰ ਖੋਲ੍ਹ ਸਕਦਾ ਸੀਗਾ। ਇਹ ਸਿਸਟਮ ਅੱਜ ਵੀ ਆਪਣੀਆਂ ਸੈਂਟਰਲ ਜੇਲ੍ਹਾਂ 'ਚ ਚੱਲਦਾ ਵਾ।
ਇੱਥੇ ਵੀ ਪੰਜਾਬੀ ਪਿੱਛੇ ਨਹੀਂ ਹਟੇ। ਦੇਖ ਲਓ, ਬਾਬਾ ਭਾਨ ਸਿੰਘ ਨੇ ਇੱਥੇ ਜੇਲ੍ਹ ਦੇ ਵਿੱਚ ਰਹੇ, ਉਹਨਾਂ ਦੀ ਵੀ ਇੱਕ ਜੇਲ੍ਹ ਹੁੰਦੀ ਸੀਗੀ, ਪਰ ਉਹਨਾਂ ਆਇਡੈਂਟੀਫਾਈ ਨਹੀਂ ਹੋ ਸਕੀ ਵੀ ਉਹਨਾਂ ਦੀ ਜੇਲ੍ਹ ਕਿਹੜੀ ਸੀ, ਉਹਨਾਂ ਦੀ ਬੈਰਕ ਕਿਹੜੀ ਸੀ।
ਬੇਟਾ, ਪੈਰ ਨੀਚੇ ਰੱਖ।
ਇੱਥੇ ਵੀ ਪੰਜਾਬੀਆਂ ਨੇ ਪੂਰੇ ਝੰਡੇ ਗੱਡੇ ਨੇ। ਆਹ ਜੇਲ੍ਹ ਦੀ ਜਿੰਨੇ ਬੰਦੇ ਨੇ, ਇਹਨਾਂ 'ਚ ਵੀ ਘੱਟੋ ਘੱਟ 15% ਤੋਂ 20% ਦੇ ਵਿੱਚ ਵਿੱਚ ਉਹ ਬੰਦੇ ਨੇ। ਆ ਕਿਰਪਾ ਸਿੰਘ, ਕੇਸਰ ਸਿੰਘ, ਕੁਸ਼ਾਲ ਸਿੰਘ, ਲੱਖਣ ਸਿੰਘ, ਕਿੰਨੇ ਹੀ ਸਿੰਘਾਂ ਨੇ ਇੱਥੇ ਕੁਰਬਾਨੀਆਂ ਦਿੱਤੀਆਂ। ਇਹ ਵੀ ਆਜ਼ਾਦੀ ਦੀ ਲੜਾਈ ਲਈ ਲੜੇ ਨੇ ਤੇ ਇੱਥੇ ਉਹਨਾਂ ਨੂੰ ਵੀ ਲਿਆ ਕੇ ਕਾਲੇ ਪਾਣੀ ਦੀ ਸਜ਼ਾ ਦਿੱਤੀ ਗਈ ਸੀ। ਸੋਚਣ ਵਾਲੀ ਗੱਲ ਆ ਯਾਰ ਵੀ ਉਹ ਵਿਚਾਰੇ ਕਿਵੇਂ ਉਰੇ ਰਹਿੰਦੇ ਹੋਣਗੇ। ਇੰਨੀ ਮੈਂ ਲਿਸਟ ਦੇਖੀ, ਇਹ ਲਿਸਟ 'ਚ ਜਿੱਥੇ ਹਿੰਦੂ ਨੇ, ਜਿੱਥੇ ਮੁਸਲਮਾਨ ਨੇ, ਉੱਥੇ ਸਾਡੇ ਪੰਜਾਬੀ ਸ਼ੇਰ ਵੀ ਸੀਗੇ। ਮੈਂ ਯਾਰ ਬਹੁਤ ਭਾਵੁਕ ਹੋਇਆ। ਤੁਸੀਂ ਇੱਕ ਵਾਰੀ ਆ ਕੇ ਦੇਖਿਓ, ਤੁਹਾਡੀ ਨਾ ਜ਼ਮੀਰ ਜਾਗ ਜਾਊਗੀ ਵੀ ਸਾਡੇ ਪੂਰਵਜ ਕਿਹੋ ਜਿਹੇ ਸੀ। ਇਕੱਲੇ ਪੰਜਾਬੀ ਕਿਉਂ, ਇਕੱਲੇ ਸਿੱਖ ਹੀ ਕਿਉਂ, ਇੱਥੇ ਆ ਕੇ ਕ੍ਰਿਸਚਨ ਹੋ ਗਏ, ਹਿੰਦੂ ਹੋ ਗਏ, ਮੁਸਲਿਮ ਹੋ ਗਏ, ਸਿੱਖ ਹੋ ਗਏ, ਸਭ ਦੇ ਪੂਰਵਜਾਂ ਨੇ ਬਲੀਦਾਨੀ ਦਿੱਤੀ ਸੀਗੀ। ਉਸ ਵੇਲੇ ਧਰਮ ਦਾ ਮੁੱਦਾ ਹੀ ਨਹੀਂ ਹੁੰਦਾ ਸੀ। ਅੱਜ ਆਪਾਂ ਧਰਮ ਦਾ ਮੁੱਦਾ ਫੈਲਾਤਾ ਵਾ, ਸਿੱਖ ਜੇ ਵੋ ਆ। ਜੇਲ੍ਹਾਂ ਨਾ ਸਾਰੇ ਧਰਮਾਂ ਦੇ ਲੋਕਾਂ ਨੇ ਕੱਟੀਆਂ ਨੇ। ਅੱਜ ਦੇਸ਼ ਨੂੰ ਆਜ਼ਾਦ ਕਰਾਉਣ ਲਈ ਨਾ ਇੱਥੇ ਸਾਰੇ ਹੀ ਸੀਗੇ, ਕਿਸੇ ਨੇ ਨਹੀਂ ਦੇਖਿਆ ਮੇਰਾ ਧਰਮ ਕੀ ਆ, ਮੇਰਾ ਕੀ ਨਹੀਂ ਆ। ਥੋੜ੍ਹਾ ਜਿਹਾ ਮੈਂ ਟ੍ਰੇਲਰ ਪਾ ਦੂੰਗਾ ਇਹਦੇ ਵਿੱਚ, ਬਾਕੀ ਤੁਸੀਂ ਨਾ ਆਪੀ YouTube 'ਤੇ ਸਰਚ ਕਰ ਲਿਓ ਸੈਲੂਲਰ ਜੇਲ੍ਹ ਲਾਈਟਿੰਗ ਸ਼ੋਅ। ਆਹ ਆਪਣਾ ਦੇਖ ਲਓ ਵੀ ਟਿਕਟਾਂ ਵੀ ਸਾਨੂੰ ਮੂਹਰੇ ਦਿੱਤੀਆਂ ਨੇ, ਚਾਹੇ ਕਰੂਜ਼ ਦੀਆਂ ਹੋਣ, ਚਾਹੇ ਫਲਾਈਟ ਦੀਆਂ ਹੋਣ। ਆਹ ਦੇਖ ਲਓ, ਇੱਥੇ ਵੀ ਨਾ ਸਾਡੀ ਸਭ ਤੋਂ ਮੂਹਰੇ ਵਾਲੀ ਰੋਅ ਦੇ ਵਿੱਚ ਸੀਟ ਆ, ਮੈਡਮ ਸੁਸ਼ਮਿਤਾ ਨੇ ਬੁੱਕ ਕੀਤੀ ਹੋਈ ਆ। ਸਾਡੀ ਚਾਹੇ ਕਰੂਜ਼ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਹੋਵੇ, ਸਾਨੂੰ ਫਸਟ ਪ੍ਰੈਫਰੈਂਸ ਐਕਸਪੀਰੀਅੰਸ ਅੰਡੇਮਾਨ ਵਾਲਿਆਂ ਨੇ ਕੀਤਾ ਹੋਇਆ, ਕਿਉਂਕਿ ਉਹਨਾਂ ਦੇ ਥਰੂ ਬੁੱਕ ਕੀਤਾ ਸੀ, ਬਿਲਕੁਲ ਚੀਪ।
कोई माता की उम्मीदों पे न डाले ले वाली।
ਐਂਡ ਦੇ 15 ਮਿੰਟ ਰਹਿ ਗਏ ਸੀਗੇ, ਮੀਂਹ ਪੈਣ ਲੱਗ ਗਿਆ, ਸਾਰੇ ਜਾਣ ਲੱਗੇ। ਅਸੀਂ ਨਾ ਛਤਰੀ ਰੋਜ਼ ਨਾਲ ਰੱਖਦੇ ਸੀਗੇ। ਅੱਜ ਆ ਸ਼ਾਮ ਨੂੰ ਮੈਂ ਕਿਹਾ ਕਿਤੇ ਛਤਰੀ ਦੀ ਲੋੜ ਹੀ ਨਹੀਂ ਹੈਗੀ, ਧੁੱਪ ਨਿਕਲੀ ਹੋਈ ਸੀਗੀ, ਛਤਰੀ ਹੋਈ ਨਹੀਂ ਲਈ ਹੈਗੀ ਯਾਰ। ਨਹੀਂ ਤਾਂ ਐਂਡ ਦੇ 15 ਮਿੰਟ ਬਹੁਤ ਭਾਵੁਕ ਸੀਗੇ। ਆ ਦੇਖ ਲਓ, ਮਜ਼ਾ ਬਹੁਤ ਆਇਆ ਯਾਰ, ਬਿਲਕੁਲ ਹੀ ਅਲੱਗ ਚੀਜ਼ ਦਿਖੀ। ਕਿਤੇ ਵੀ ਜਾਣ ਤੋਂ ਪਹਿਲਾਂ ਨਾ ਇੱਕ ਵਾਰੀ, ਚਾਹੇ ਤੁਸੀਂ ਹਨੀਮੂਨ ਟੂਰ ਮਨਾਉਣਾ, ਇੱਕ ਵਾਰੀ ਅੰਡੇਮਾਨ ਆ ਕੇ ਦੇਖ ਲਿਓ, ਬਿਲਕੁਲ ਨੇਚਰ ਦੇ ਨਾਲ ਰਹੋਗੇ। ਇਹ ਆ ਸਾਡਾ ਸੈਕੰਡ ਡੇ। ਸੈਕੰਡ ਡੇ ਜਾਣਾ ਸੀ ਹੈਵਲੌਕ, ਕਰੂਜ਼ ਦੇ ਉੱਪਰ ਜਾਣਾ ਵਾ। ਕਰੂਜ਼ ਦਾ ਵੀ ਨਜ਼ਾਰਾ ਅਲੱਗ ਹੀ ਹੈ ਯਾਰ। ਘਰੇ ਬੈਠ ਕੇ ਸੋਚਦੇ ਹੁੰਦੇ ਸੀ ਬੰਬੇ ਟੂ ਗੋਆ ਜਾਣਾ, ਕਰੂਜ਼ 'ਚ ਜਾਣਾ, ਕਰੂਜ਼ ਦੇ ਵਿੱਚ ਜਾ ਸਕਾਂਗੇ ਕਿ ਨਹੀਂ, ਪਰ ਇੱਥੇ ਆ ਕੇ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ। ਆਹ ਦੇਖ ਲਓ ਤੁਸੀਂ। ਹੁਣ ਪਤਾ ਕੀ ਆ, ਜਦੋਂ ਤੁਸੀਂ ਪੋਰਟ ਬਲੇਅਰ ਆਉਂਦੇ ਹੋ, ਪੋਰਟ ਬਲੇਅਰ ਦੇ ਵਿੱਚ ਤੁਸੀਂ ਤਿੰਨ ਜਗ੍ਹਾ ਕਰੂਜ਼ 'ਤੇ ਜਾਂਦੇ ਹੋ, ਕਿਉਂਕਿ ਉਰੇ ਰੋਡ ਹੈ ਹੀ ਨਹੀਂ। ਆਪਾਂ ਕਰੂਜ਼ 'ਚ ਬਹਿ ਗਏ ਹਾਂ। ਕਰੂਜ਼ ਤੋਂ ਹੁਣ ਅੱਜ ਆਪਾਂ ਹੈਵਲੌਕ ਜਾਣਾ। ਹੈਵਲੌਕ ਦੇ ਵਿੱਚ ਵੀ ਪੰਜ ਛੇ ਜਗ੍ਹਾਵਾਂ ਨੇ ਘੁੰਮਣ ਵਾਲੀਆਂ। ਕੋਹ ਵੀ ਪੂਰਾ ਇੰਜੋਏ ਕਰ ਰਹੀ ਆ। ਮੈਂ ਤਾਂ ਐਵੇਂ ਹੀ ਸੋਚਦਾ ਵੀ ਪਤਾ ਨਹੀਂ ਕਰੂਜ਼ 'ਚ ਕਦੀ ਬੈਠ ਪਾਵਾਂਗੇ ਕਿ ਨਹੀਂ। ਨਹੀਂ ਯਾਰ, ਉਰੇ 1600 ਰੁਪਏ ਦੀ ਟਿਕਟ ਆ। ਅੱਗੇ ਹੈਵਲੌਕ ਤੋਂ ਨੀਲ ਦੀ 1000 ਰੁਪਏ ਦੀ ਟਿਕਟ ਆ। ਅੰਡੇਮਾਨ ਜੇ ਤੁਸੀਂ ਆਉਂਦੇ ਹੋ ਨਾ, ਤੁਹਾਡਾ ਨੇਚਰ ਦੇ ਨਾਲ ਬਿਲਕੁਲ ਸਾਹਮਣੇ ਹੈਂਡ ਟੂ ਹੈਂਡ ਵਾਸਤਾ ਹੁੰਦਾ ਵਾ। ਜੇ ਤੁਸੀਂ ਨਾਨ ਵੈਜੀਟੇਰੀਅਨ ਹੋ ਤਾਂ ਤੁਸੀਂ ਉਰੇ ਸਕੁਇਡ, ਕਰੈਬ ਵਗੈਰਾ ਸਭ ਟਰਾਈ ਕਰ ਸਕਦੇ ਹੋ ਤੇ ਬੀਚ ਤਾਂ ਤੁਹਾਨੂੰ ਹਰ ਜਗ੍ਹਾ ਮਿਲੂਗਾ। ਪਾਣੀ ਦੇਖੋ ਕਿੰਨਾ ਸ਼ਾਨਦਾਰ ਆ।
ਇੰਨਾ ਕੁ ਵਧੀਆ ਟੇਸਟ ਆ ਨਾ ਇਹਦਾ, ਨਜ਼ਾਰੇਦਾਰ। ਇਹ ਆਪਣੇ ਰੂਮ 'ਚ ਪਹੁੰਚ ਗਏ ਆ ਸਵੇਰੇ ਹੀ। ਇੱਥੇ ਅਰਲੀ ਮਾਰਨਿੰਗ ਹੋ ਜਾਂਦੀ ਆ। ਤੇ ਆ ਦੇਖੋ ਆਪਣਾ ਰੂਮ ਕਿਹੋ ਜਿਹਾ ਹੋਊਗਾ। ਪ੍ਰਾਈਵੇਟ ਬੀਚ ਆ, ਪ੍ਰਾਈਵੇਟ ਬੀਚ ਮਿਲਿਆ ਹੋਇਆ ਆਪਾਂ ਨੂੰ। ਇੱਥੇ ਆਪਾਂ 2 ਦਿਨ ਰੁਕਣਾ, 2 ਦਿਨ ਉਰੇ ਇੰਜੋਏ ਕਰਾਂਗੇ। ਵਧੀਆ ਵਿਊ ਆ ਯਾਰ ਉਰੇ। ਆ ਇਹਨਾਂ ਦਾ ਰੈਸਟੋਰੈਂਟ ਵਗੈਰਾ ਲੱਗ ਰਿਹਾ। ਇਹ ਆ ਵੀ ਪੂਰਾ ਸਾਲ ਕੰਮਕਾਰ 'ਚ ਪਰੇਸ਼ਾਨ ਹੋ ਜਾਈਦਾ ਆ, ਠੀਕ ਆ ਵੀ ਥੋੜੇ ਕੁ ਦਿਨ ਇਹੋ ਜਿਹੀਆਂ ਜਗ੍ਹਾਵਾਂ ਤੇ ਆ ਜਾਓ। ਮੈਂ ਕਈ ਕੰਟਰੀਆਂ ਜਾ ਕੇ ਦੇਖ ਲਿਆ, ਜਿਹੜਾ ਨਜ਼ਾਰਾ ਅੰਡੇਮਾਨ ਦਾ ਨਾ ਉਹ ਕਿਤੇ ਨਹੀਂ ਮਿਲਿਆ ਹੈਗਾ। ਅਲੱਗ ਹੀ ਐਕਸਪੀਰੀਅੰਸ ਆ। ਉਹ ਵਾਲਾ ਘਰ ਦਿੱਤਾ ਆਪਾਂ ਨੂੰ। ਇਹ 'ਚ ਸਿਰਫ ਮੇਰੀ ਫੈਮਿਲੀ ਰਹੂਗੀ। ਅੰਦਰੋਂ ਵੀ ਦਿਖਾਉਣਾ ਤੁਹਾਨੂੰ। ਆਹ ਰੱਖਦੀ ਇੱਥੇ, ਆਪ ਹੀ ਲੈ ਕੇ ਜਾਊਗਾ। ਆ ਚੱਕ ਲੈਂਦੇ ਹਾਂ ਬਸ।
ਸਹੀ ਆ। ਇੱਧਰ ਕੇਲਿਆਂ ਕੂਲਿਆਂ ਦਾ ਵਿਊ ਆ ਰਿਹਾ ਵਧੀਆ। ਵਾਸ਼ਰੂਮ ਵੀ ਠੀਕ ਹੀ ਆ, ਖੁੱਲ੍ਹਾ ਡੁੱਲਾ। ਆ ਨਾ 70 ਰੁਪਏ ਦੇ ਲਏ ਨੇ, 70 ਰੁਪਏ ਦੇ। ਇਹ 'ਚ ਮਟਰ ਨੇ, ਛੋਲੇ ਨੇ, ਮੂੜੀ ਟਾਈਪ ਆ, ਗੋਲ ਗੱਪਾ ਜਿਹਾ ਵੀ ਆ। ਆ ਚਮਚ ਦਿੱਤੇ ਨੇ। ਚਮਚ ਦਾ ਸਟਾਈਲ ਦੇਖਣਾ ਕੀ ਆ। ਆ ਦੇਖੋ ਚਮਚ ਦਾ ਸਟਾਈਲ। ਉਹਨੇ ਮੈਨੂੰ ਆਹ ਫੜਾਇਆ, ਮੈਂ ਕਿਹਾ ਯਾਰ ਇਹਦੇ 'ਚ ਕਿਵੇਂ ਖਾਊਂਗਾ ਮੈਂ? ਕਹਿੰਦਾ ਇਹਨੂੰ ਖੋਲੋ। ਜਦ ਇਹਨੂੰ ਖੋਲੋ ਤਾਂ ਆਹ ਦੇਖੋ, ਐ ਤੇ ਐ ਪਾਓ, ਐ ਖਾਓ। ਇਹ ਨਜ਼ਾਰਾ ਦੇਖੋ, ਠੀਕ ਹੈ। ਸ਼ਿਪ ਦਿਖਾਓ। ਇਹ ਇੰਡੀਅਨ ਯੂਰੀਡਿਕਸ਼ਨ ਆ ਸਾਰੀ ਤੇ ਸਾਰਾ ਇੱਥੇ ਉਵੇਂ ਹੀ ਪੁਲਿਸ ਆ, ਮੋਦੀ ਦਾ ਰਾਜ ਆ ਉਰੇ। ਅੰਡੇਮਾਨ ਨਿਕੋਬਾਰ, ਹਰ ਚੀਜ਼ ਜਿਵੇਂ ਆਪਣੇ ਇੰਡੀਆ 'ਚ ਹੁੰਦੀ ਆ, ਉਵੇਂ ਦਾ ਉਰੇ ਸਿਸਟਮ ਬਣਿਆ ਹੋਇਆ ਵਾ। ਤੇ ਆ ਦੇਖੋ, ਜਿਹੜੇ ਫਰੀਡਮ ਫਾਈਟਰ ਸੀਗੇ, ਉਹ ਸਾਰਿਆਂ ਨੂੰ ਇੱਥੇ ਲਿਆ ਕੇ ਕੈਦ ਕਰਦੇ ਹੁੰਦੇ ਸੀ। ਥੋੜੀ ਦੇਰ 'ਚ ਤੁਹਾਨੂੰ ਦਿਖਾਵਾਂਗੇ। ਜਿੰਨੇ ਫਰੀਡਮ ਫਾਈਟਰ ਸੀ, ਜਦੋਂ ਉਹ ਦੇਸ਼ ਲਈ ਲੜ ਰਹੇ ਸੀ, ਤਾਂ ਉਹਨਾਂ ਨੂੰ ਲਿਆ ਕੇ ਉਰੇ ਕਾਲੇ ਪਾਣੀ ਦੀ ਸਜ਼ਾ ਦਿੱਤੀ ਜਾਂਦੀ ਸੀ। ਉਹ ਜੇਲ੍ਹ ਵੀ ਮੈਂ ਦਿਖਾਊਂਗਾ ਤੁਹਾਨੂੰ। ਚਲੋ।
ਹੋਪ ਤੁਸੀਂ ਇੰਜੋਏ ਕੀਤਾ ਹੋਣਾ ਟੂਰ ਪੂਰਾ। ਕੋਈ ਵੀ ਤਰ੍ਹਾਂ ਦਾ ਤੁਹਾਡੇ ਮਨ 'ਚ ਕੁਐਸਚਨ ਆ, ਤੁਸੀਂ ਮੈਨੂੰ ਕਮੈਂਟ ਕਰੋ, ਮੈਂ ਤੁਹਾਨੂੰ ਰਿਪਲਾਈ ਕਰੂੰਗਾ। ਸਾਨੂੰ 5 ਡੇਜ਼ ਹੋ ਗਏ, 6 ਡੇਜ਼ ਹੋ ਗਏ, 5 ਨਾਈਟ। ਇਹ ਆ ਨੌਟਿਕਾ ਕਰੂਜ਼। ਹੁਣ ਆਪਾਂ ਜਾਵਾਂਗੇ ਵਾਪਸ ਪੋਰਟ ਬਲੇਅਰ। ਅੰਡੇਮਾਨ ਦਾ ਜਿਹੜਾ ਟੂਰ ਆ ਨਾ, ਉਹ ਹੈਗਾ 2 ਦਿਨ ਪੋਰਟ ਬਲੇਅਰ, ਜਿੱਥੇ ਤੁਹਾਨੂੰ ਪਹਿਲੇ ਦਿਨ ਸੈਲੂਲਰ ਜੇਲ੍ਹ ਵਗੈਰਾ ਦਿਖਾਉਂਦੇ ਨੇ ਅਤੇ ਅਗਲੇ ਦਿਨ ਤੁਹਾਨੂੰ ਉੱਥੇ ਘੁਮਾਉਂਦੇ ਨੇ। ਉਸ ਤੋਂ ਅਗਲੇ ਦਿਨ ਤੁਸੀਂ ਨਾ ਹੈਵਲੌਕ ਆਈਲੈਂਡ ਜਾਣਾ ਹੁੰਦਾ ਆਹ ਕਰੂਜ਼ ਦੇ ਵਿੱਚ। ਆਹ ਦੇਖ ਲਓ, ਕਰੂਜ਼ ਦਾ ਵੀ ਵੱਖਰਾ ਨਜ਼ਾਰਾ ਹੁੰਦਾ। ਫਿਰ ਹੈਵਲੌਕ ਤੁਸੀਂ 2 ਦਿਨ ਰਹਿੰਦੇ ਹੋ, ਉੱਥੇ ਵੀ ਤੁਸੀਂ ਬੀਚ ਵਗੈਰਾ ਘੁੰਮਦੇ ਹੋ। ਫਿਰ ਹੈਵਲੌਕ ਤੋਂ ਨੀਲ ਇੱਕ ਦਿਨ ਰਹਿੰਦੇ ਹੋ, ਨੀਲ ਵੀ ਤੁਸੀਂ ਬੀਚ ਵਗੈਰਾ ਘੁੰਮਦੇ ਹੋ, ਉੱਥੇ ਵੀ ਬੜਾ ਆਨੰਦ ਆਉਂਦਾ। ਮਤਲਬ ਪੂਰਾ ਟੂਰ ਇੱਕ ਨੰਬਰ ਦਾ ਹੁੰਦਾ ਵਾ। ਆਹ ਨੀਲ ਆਈਲੈਂਡ ਆ ਅਤੇ ਇੱਦਾਂ ਹੀ ਇੱਥੇ ਦੋ ਕਰੂਜ਼ ਚੱਲਦੇ ਨੇ, ਇੱਕ ਨੌਟਿਕਾ ਅਤੇ ਇੱਕ ਮਕਰੂਜ਼। ਟਾਈਮ ਟੂ ਟਾਈਮ ਉਹ ਚੱਲਦੇ ਨੇ। ਅਤੇ ਆਹ ਦੇਖ ਲਓ ਵੀ ਤੁਹਾਡੇ ਸਾਹਮਣੇ ਹੁਣ ਜਿਵੇਂ ਇੱਥੇ ਖੜ੍ਹ ਗਏ ਆ ਕੇ, ਮਤਲਬ ਵੀ ਇਹ ਆ ਵੀ ਸਵੇਰ ਇਹਨਾਂ ਦਾ ਜਿਹੜਾ ਟੂਰ ਅੰਡੇਮਾਨ ਐਕਸਪੀਰੀਅੰਸ ਵਾਲਿਆਂ ਨੇ ਬਣਾਇਆ ਹੁੰਦਾ ਨਾ, ਉਹ ਪੂਰਾ ਲਾਈਨ ਵਾਈਜ਼ ਬਣਾਇਆ ਹੁੰਦਾ। ਤੁਹਾਨੂੰ ਸਾਰੀਆਂ ਵਿੰਡੋ ਟਿਕਟ ਦਿੰਦੇ ਨੇ, ਤੁਹਾਨੂੰ ਫਰੰਟ ਕਿਊ ਦੇ ਵਿੱਚ ਬੈਠਣ ਨੂੰ ਦਿੰਦੇ ਨੇ। ਤੁਸੀਂ ਪੂਰਾ ਇੰਜੋਏ ਕਰੋਗੇ। ਸਾਰੀਆਂ ਵੀਡੀਓ ਪਾਊਂਗਾ ਤਾਂ ਬਹੁਤ ਲੰਬੀ ਵੀਡੀਓ ਹੋ ਜਾਣੀ ਆ। ਬਾਕੀ ਵੀਡੀਓ ਦੱਸਿਓ ਕਿਹੋ ਜਿਹੀ ਹੋਈ। ਅੰਡੇਮਾਨ ਜਾਣ ਦੇ ਲਈ ਇੱਕ ਵਾਰੀ ਜੇ ਤੁਸੀਂ ਟਰਾਈ ਕਰੋਗੇ ਤਾਂ ਮੈਂ ਕਹਿੰਦਾ ਵੀ ਤੁਸੀਂ ਚਾਹੇ ਜਿਹੜੀ ਮਰਜ਼ੀ ਕੰਟਰੀ ਘੁੰਮੀ ਹੈ, ਚਾਹੇ ਜੋ ਮਰਜ਼ੀ ਘੁੰਮਿਆ, ਤੁਹਾਨੂੰ ਅੰਡੇਮਾਨ ਤੋਂ ਵਧੀਆ ਕੁਛ ਨਹੀਂ ਲੱਗਣਾ। ਉੱਥੇ ਜੰਗਲ ਤਾਂ ਜੰਗਲ ਮਿਲਣਗੇ, ਬੀਚ ਮਿਲਣਗੇ, ਫੋਟੋ ਸ਼ੂਟ ਹੋਣਗੇ। ਜਿਹੜੇ ਆਪਣੇ ਇੱਥੇ ਪ੍ਰੀ ਵੈਡਿੰਗ ਸ਼ੂਟ ਦੇ 50-50 ਹਜ਼ਾਰ ਲਈ ਜਾਂਦੇ ਆ, ਉੱਥੇ ਹਜ਼ਾਰ ਹਜ਼ਾਰ, 2-2 ਹਜ਼ਾਰ ਨੂੰ ਵੀ, 3-3 ਹਜ਼ਾਰ ਨੂੰ ਵੀ ਕਰ ਦਿੰਦੇ ਆ ਵਧੀਆ।
ਚਲੋ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਦੱਸਿਓ ਕਿਵੇਂ ਦੀ ਵੀਡੀਓ ਲੱਗੀ, ਕਮੈਂਟ ਸ਼ੇਅਰ ਜ਼ਰੂਰ ਕਰਿਓ, ਕੁਝ ਪੁੱਛਣਾ ਤਾਂ ਮੈਸੇਜ ਕਰਿਓ। ਸਭ ਤੋਂ ਵੱਡੀ ਗੱਲ, ਹਰ ਬੰਦਾ ਫਲਾਈਟ ਦਾ ਇੰਜੋਏ ਕਰਦਾ, ਟ੍ਰੇਨ ਦਾ ਕਰਦਾ, ਰੋਡ ਦਾ ਕਰਦਾ, ਪਰ ਇੱਥੇ ਤੁਸੀਂ ਕਰੂਜ਼ ਦਾ ਇੰਜੋਏ ਕਰੋਗੇ, ਕਿਉਂਕਿ ਇੱਕ ਆਈਲੈਂਡ ਤੋਂ ਦੂਜੇ ਆਈਲੈਂਡ 'ਤੇ ਜਾਣ ਦੇ ਲਈ ਤੁਹਾਨੂੰ ਕਰੂਜ਼ 'ਤੇ ਹੀ ਜਾਣਾ ਪੈਣਾ। ਆਹ ਦੇਖੋ, ਇਹ ਹੈਗਾ ਮੈਂ ਕਰੂਜ਼, ਬੜੀ ਅਲੱਗ ਹੀ ਵਾਈਬ ਹੁੰਦੀ ਆ। ਅੰਦਰ ਤੁਹਾਨੂੰ ਖਾਣ ਪੀਣ ਨੂੰ ਮਿਲਦਾ, ਹਰ ਚੀਜ਼ ਦਾ ਇੰਜੋਏ ਹੁੰਦਾ। ਤੁਸੀਂ ਸੈਲਫੀਆਂ ਲਓ, ਵੀਡੀਓ ਬਣਾਓ। ਕਮੈਂਟ ਜ਼ਰੂਰ ਕਰਿਓ ਵੀਡੀਓ ਕਿਹੋ ਜਿਹੀ ਲੱਗੀ, ਅਤੇ ਜੇ ਕੁਛ ਪੁੱਛਣਾ ਤਾਂ ਕਮੈਂਟ ਕਰ ਸਕਦੇ ਹੋ ਤੁਸੀਂ।